ਲੇਬਰ ਡੇ ਵਾਲਾ ਦਿਨ, ਲੇਬਰ ਡੇ ਨੂੰ ਲੇਬਰ ਦੀ ਇੱਕ ਬਲੀ ਦੇ ਕੇ ਉਹ ਇੱਕ ਸੈਲੀਬ੍ਰੇਟ ਕੀਤਾ ਗਿਆ ਇੱਕ ਸਰਮਾਏਦਾਰ ਦੇ ਵੱਲੋਂ। ਜੀ, ਤੁਸੀਂ ਉਸ ਦਿਨ ਨਾਲ ਸੀਗੇ Live ਦੇ ਵਿੱਚ,
ਦੇਖਣਾ ਕੀ ਹੈ, ਜੋ ਲੁਧਿਆਣੇ ਸ਼ਹਿਰ ਦੇ ਵਿੱਚ ਪੰਜਾਬ ਦੀ ਆਪਾਂ ਜੇ ਗੱਲ ਕਰੀਏ, ਪ੍ਰਵਾਸੀਆਂ ਨਾਲ ਬਿਲਕੁਲ ਬਿਲਕੁਲ ਸਰਾਸਰ ਧੱਕਾ ਕੀਤਾ ਜਾਂਦਾ ਵਾ। ਉਹਦਾ ਆਏ ਦਿਨ ਕਦੇ ਅਸੀਂ ਬੱਸਾਂ ਦੀ ਵੀ ਵੀਡੀਓ ਵੀ ਬਣਾਉਂਦੇ ਆ, ਉਹਦੇ 'ਚ ਪ੍ਰਵਾਸੀ ਕਿਵੇਂ ਤੁੰਨ ਤੁੰਨ ਕੇ ਲੈ ਕੇ ਜਾਈ ਜਾਂਦੇ ਨੇ ਬੱਸਾਂ ਦੇ ਵਿੱਚ। ਤੇ ਹੁਣ ਤੁਸੀਂ ਆ ਦੇਖ ਲਓ, ਲੇਬਰ ਡੇ ਵਾਲੇ ਦਿਨ ਸੈਂਟਰ ਦੀ ਗੌਰਮੈਂਟ ਨੇ, ਪੰਜਾਬ ਸਰਕਾਰ ਨੇ ਛੁੱਟੀ ਕੀਤੀ ਸੀ, ਛੁੱਟੀ ਦੀ ਐਲਾਨ ਕੀਤਾ ਸੀ, ਘੋਸ਼ਣਾ ਕੀਤੀ ਸੀਗੀ, ਪਰ ਫਿਰ ਵੀ ਇਹ ਜਿਹੜੇ ਫੈਕਟਰੀ, ਜਿਹੜੇ ਉਦਯੋਗਪਤੀ ਨੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਸਰਕਾਰਾਂ ਦੀ ਨਾ ਪ੍ਰਸ਼ਾਸਨ ਦੀ, ਸ਼ਰੇਆਮ ਫੈਕਟਰੀਆਂ ਚੱਲਦੀਆਂ ਪਈਆਂ ਸੀਗੀਆਂ।
ਉਸ ਦਿਨ ਰਾਤ ਤੁਸੀਂ Live ਹੋ ਰਹੇ ਸੀਗੇ। ਬਿਲਕੁਲ, ਮੈਂ ਤੁਹਾਡੀ ਵੀਡੀਓਜ਼ ਦੇਖ ਰਹੀ ਸੀ, ਤੁਹਾਡਾ ਫੋਨ ਵੀ ਮੈਨੂੰ ਆਇਆ ਸੀਗਾ, ਤੁਸੀਂ ਪਲੀਜ਼ ਆਕਾਸ਼ ਜੀ ਇੱਥੇ ਆਓ ਵੀ ਇੱਥੇ ਇੱਕ ਮਜ਼ਦੂਰ ਦੀ ਮੌਤ ਹੋ ਚੁੱਕੀ ਹੈ। ਇੱਕ ਸੀ ਕਿ ਇੱਕ ਤੋਂ ਜ਼ਿਆਦਾ ਸੀਗੇ ਉਹ?
ਉਹ ਵੀ ਉਹਦੀ ਮੇਰੇ ਖਿਆਲ ਨਾਲ ਰਾਤ ਨੂੰ ਦੋ ਕੁ ਵਜੇ, ਦੋ ਤਿੰਨ ਵਜੇ ਉਹਦੀ ਵੀ ਮੌਤ ਹੋ ਗਈ ਸੀਗੀ ਰਾਤ ਨੂੰ।
ਕਿੰਨੇ ਨੇ ਮਤਲਬ
ਦੋ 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 ਜਾਣੇ, ਕਿਉਂਕਿ ਬਾਕੀ ਫੈ- ਜਿਹੜੇ ਲੇਬਰ ਸੀਗੇ ਉਹਨਾਂ ਦੀ ਛੁੱਟੀ ਹੋ ਗਈ ਸੀ। ਜਿਹੜੇ ਬੋਲਰ ਦਾ ਕੰਮ ਚੱਲਦਾ ਨਾ, ਉੱਥੇ ਦੋ ਤਿੰਨ ਲੇਬਰ ਹਮੇਸ਼ਾ ਹੁੰਦੇ ਆ।
ਇੱਕ ਇੱਕ ਮਸੀਹਾ ਵੀ ਸੀਗੇ ਰੀਸੈਂਟਲੀ, ਇੱਕ ਮਸੀਹਾ ਵੀ ਐਡ ਹੋਏ ਸੀਗੇ, ਉਹ ਮਸੀਹਾ ਪਹੁੰਚੇ ਸੀ ਉਸ ਟਾਈਮ 'ਤੇ ਨਹੀਂ ਪਹੁੰਚੇ?
ਨਹੀਂ ਨਹੀਂ, ਉੱਥੇ ਕੋਈ ਮਸੀਹਾ ਨਹੀਂ ਪਹੁੰਚਿਆ ਸੀਗਾ। ਜੋ ਸੀਗੇ ਉੱਥੇ ਸਮਾਜ ਸੇਵਕ ਆਪਣੇ ਨਾਲ ਦੇ ਭਰਾ ਸੀਗੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਮੈਂ ਮਜ਼ਦੂਰ ਦਾ ਲੀਡਰ ਹੈਗਾ, ਮੈਂ ਮਜ਼ਦੂਰਾਂ ਨਾਲ ਖੜਦਾ, ਮੈਂ ਸਮਾਜ ਸੇਵਕ ਆ। ਉਹ ਕੀ ਰਾਤ ਨੂੰ ਕੀ ਅਗਲੇ ਦਿਨ ਬਾਰਾਂ ਘੰਟੇ ਤੱਕ ਉਹਨਾਂ ਦਾ ਫੈਸਲਾ ਨਹੀਂ ਹੋਇਆ। ਮੁੜ ਕੇ ਅਗਲੇ ਦਿਨ ਸ਼ਾਮ ਜਿਹੜੇ ਸਮਾਜ ਸੇਵਕ ਮੇਨ ਹੈਗੇ ਆ, ਉਹ ਪੈ ਕੇ ਉਹਨਾਂ ਦਾ ਫੈਸਲਾ ਕਰਾਇਆ। ਪਰ ਉਹ ਕਿੱਥੇ ਸੀਗੇ ਉਸ
ਮਜ਼ਦੂਰਾਂ ਦੀ ਆਵਾਜ਼ ਚੱਕਦੇ ਹੋ ਤੁਸੀਂ, ਫੈਸਲਿਆਂ ਤੇ ਵੀ ਜਾਂਦੇ ਹੋ, ਬਟ ਤੁਹਾਡੇ ਤੇ ਹੀ ਇੰਨੇ ਸੰਗੀਨ ਇਲਜ਼ਾਮ ਕਿਉਂ ਲੱਗਦੇ? ਕਦੇ ਕਿਸੇ ਤੋਂ ਚਾਲੀ ਹਜ਼ਾਰ ਲੈ ਗਿਆ, ਕਦੇ ਕਿਸੇ ਤੋਂ ਇੰਨੇ ਲੈ ਗਿਆ, ਕਦੇ ਕਿਸੇ ਤੋਂ ਇੰਨੇ ਲੈ ਗਿਆ।
ਗੱਲ ਆ, ਐਲੀਗੇਸ਼ਨ ਲਾਉਣ ਵਾਲੇ ਬੰਦੇ ਦੇਖੋ ਕੌਣ ਨੇ। ਜਿਹੜੇ ਐਲੀਗੇਸ਼ਨ ਲਾ ਰਹੇ ਨਾ, ਉਹ ਮੇਰੇ ਥੱਲੇ ਨੇ, ਤੇ ਜਿਹੜੀ ਗੁੱਡੀ ਚੜ੍ਹਦੀ ਹੈ ਨਾ ਅੰਬਰਾਂ ਨੂੰ, ਤੇ ਐਲੀਗੇਸ਼ਨ ਆਟੋਮੈਟਿਕ ਥੱਲੇ ਲੱਗਦੇ ਆ। ਮੇਨ ਗੱਲ ਦੇਖੋ, ਲਾ ਕੌਣ ਰਿਹਾ? ਜਿਹੜਾ ਕਰਪਟ ਬੰਦਾ ਆਪਣੇ ਆਪ ਨੂੰ ਸਮਾਜ ਸੇਵਕ ਕਹਿ ਰਿਹਾ ਪਰ ਹੈ ਕਰਪਟ, ਉਹ ਐਲੀਗੇਸ਼ਨ ਲਾ ਰਿਹਾ। ਜੋ ਮੌਕੇ ਤੇ ਉਹ ਸਾਬਿਤ ਕਰਦਾ ਹੈਗਾ ਕਿ ਜੀ ਮੈਂ ਜਿਹੜਾ ਐਲੀਗੇਸ਼ਨ ਲਾਇਆ ਅੱਗੇ, ਜੇ ਉਹ ਸਾਬਿਤ ਹੋ ਰਿਹਾ ਫਿਰ ਤਾਂ ਓਕੇ, ਮੈਂ ਮੰਨਦਾ ਕਿ ਮੈਂ ਗਲਤ ਹਾਂ।
ਇਹ ਗੱਲ ਦਾ ਜਵਾਬ ਦਿਓ, ਉਸ ਦਿਨ ਤੁਸੀਂ Live ਹੋਏ ਸੀ ਰਾਤ ਨੂੰ, ਤੇ ਇੱਕ ਦੇਖੋ ਉਹ ਜਿਹੜਾ ਫਸਟ ਮਈ ਦਾ ਦਿਨ ਹੈ, ਜਿਹੜਾ ਇੱਕ ਲੇਬਰ ਡੇ ਨੂੰ ਆਪਾਂ ਮਨਾਉਂਦੇ ਹਾਂ, ਲੇਬਰ ਡੇ ਦਾ ਜਿਹੜਾ ਡੇ ਹੈ ਉਹ ਇੱਕ ਲੇਬਰ ਦੀ ਬਲੀ ਦੇ ਕੇ ਕਿਸੇ ਸਰਮਾਏਦਾਰ ਵੱਲੋਂ ਸੈਲ ਮਤਲਬ ਸੈਲੀਬ੍ਰੇਟ ਕੀਤਾ ਗਿਆ। ਰਾਤ ਦੇ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਸੀ ਉਹ।
ਮੈਂ ਉਹੀ ਮੁੱਦਾ ਤਾਂ ਚੱਕਿਆ ਸੀਗਾ ਕਿ ਸਾਰੇ ਜਿਹੜੇ ਮੇਨ ਲੀਡਰ ਬਣੇ ਪਏ ਆ, ਉਹ ਲੇਬਰ ਡੇ, ਮਜ਼ਦੂਰ ਦਿਵਸ ਦੀ ਛੁੱਟੀ ਮਨਾ ਰਹੇ ਆ, ਆ ਜਿਹੜੇ ਮਜ਼ਦੂਰ ਆ ਉਹਨਾਂ ਦਾ ਕੋਈ ਹਾਲ ਚਾਲ ਨਹੀਂ ਦੇਖ ਰਿਹਾ।
ਪ੍ਰਵਾਸੀ ਭਾਈਚਾਰਾ ਤੇ ਪ੍ਰਵਾਸੀ ਭਾਈਚਾਰਾ ਨੇ ਲੁੱਟ ਰਹੇ ਇੱਕ ਤਰੀਕੇ ਨਾਲ। ਮੈਂ ਤੁਹਾਨੂੰ ਉੱਪਰ ਜਿਹੜੇ ਉੱਪਰਲੀਆਂ ਪੋਸਟਾਂ ਤੇ ਬੈਠੇ ਨੇ, ਉਹ ਵੀ ਹੈ ਤਾਂ ਕਿਤੇ ਨਾ ਕਿਤੇ ਪ੍ਰਵਾਸੀ ਮਜ਼ਦੂਰ ਹੀ ਬੈਠੇ ਨੇ ਉੱਪਰਲੀ ਪੋਸਟਾਂ ਤੇ, ਮੈਨੇਜਰ ਲਾ ਲਓ, ਜਨਰਲ ਮੈਨੇਜਰ ਲਾ ਲਓ।
ਨਹੀਂ ਨਹੀਂ, ਮੈਂ ਮੇਨ ਜਿਹੜੇ ਕਾਮਰੇਡ ਹੈਗੇ ਆ, ਜਿਹੜੇ ਆਪਣੇ ਆਪ ਕਹਿੰਦੇ ਕਿ ਮੈਂ ਸਮਾਜ ਸੇਵਕ ਲੀਡਰ ਦਾ ਪ੍ਰਧਾਨ ਆ ਮਜ਼ਦੂਰਾਂ ਦਾ, ਉਹਨਾਂ ਦੀ ਮਿਲੀ ਭਗਤ ਨਾਲ ਕੁਝ ਕੰਪਨੀਆਂ ਚੱਲਦੀਆਂ ਨੇ, ਜਿਹੜੇ ਛੋਟੀ ਮੋਟੀ ਕੰਪਨੀਆਂ ਨੇ।
ਇੱਕ ਗੱਲ ਦੱਸੋ, ਕਿਤੇ ਤੁਸੀਂ ਟੀਆਰਪੀ ਲੈਣ ਨੂੰ ਤਾਂ ਨਹੀਂ ਉਸ ਦਿਨ ਰਾਤ ਨੂੰ ਗਏ ਸੀਗੇ ਹਸਪੀਟਲ ਦੇ ਵਿੱਚ? ਤੁਸੀਂ ਅਹ, ਕਹਿ ਰਹੇ ਸੀ ਵੀ ਇੱਧਰ ਇਹ ਨਹੀਂ ਹੋਇਆ, ਉਹ ਨਹੀਂ ਹੋਇਆ।
ਉਹ ਮੈਂ
ਤੁਹਾਡੀ ਆਵਾਜ਼ ਚੱਕਣ ਨਾਲ, ਇੱਕ ਮਿੰਟ, ਤੁਹਾਡੀ ਆਵਾਜ਼ ਚੱਕਣ ਦੇ ਨਾਲ, ਮੇਰੀ ਗੱਲ ਤਾਂ ਸੁਣੋ, ਜਵਾਬ, ਆਵਾਜ਼ ਚੱਕਣ ਨਾਲ ਕੋਈ ਅਸਰ ਹੋਇਆ?
ਪਹਿਲਾਂ ਮੇਰੀ ਗੱਲ ਨੂੰ ਸੁਣੋ। ਦੇਖੋ, ਨਾ ਤਾਂ ਉੱਥੇ ਨਾ ਤਾਂ ਉੱਥੇ ਪਹੁੰਚਿਆ ਮੈਨੇਜਰ, ਨਾ ਤਾਂ ਉੱਥੇ ਪਹੁੰਚਿਆ ਉਹ ਫੈਕਟਰੀ ਦਾ ਮਾਲਕ, ਨਾ ਪਹੁੰਚਿਆ ਮੈਨੇਜਰ, ਨਾ ਪਹੁੰਚਿਆ ਸੁਪਰਵਾਈਜ਼ਰ।
ਮੈਂ ਕਹਿੰਦਾ ਬਾਰਾਂ ਘੰਟੇ ਬਾਅਦ ਉਹਨਾਂ ਨੂੰ ਹੱਕ ਮਿਲਿਆ।
ਮਤਲਬ ਕਿ ਕਿੱਡੇ ਕੁ ਆਪਣੇ ਆਪ ਨੂੰ ਰਈਸ ਸਮਝਦੇ ਨੇ, ਬੰਦ ਏਸੀਆਂ ਦੇ ਵਿੱਚ ਬੈਠੇ ਆ, ਜਿਹੜੇ ਥੱਲੇ ਕੰਮ ਕਰਦੇ ਨੇ ਉਹਨਾਂ ਦੇ ਦਰਦ ਪੀੜ ਨਹੀਂ ਜਾਣਦੇ।
ਮਰਿਆ ਇਸ ਕਰਕੇ ਕਿ ਜੇ ਉਹ ਚਾਹੁੰਦੇ ਫੈਕਟਰੀ ਮਾਲਕ ਬੰਦੇ ਬਚ ਜਾਣੇ ਸੀਗੇ। ਇੱਕ ਤਾਂ ਚਲੋ ਮੌਕੇ ਤੇ ਮਰ ਗਿਆ, ਦੂਜਾ ਬਚ ਸਕਦਾ ਸੀਗਾ, ਪਰ ਉਹ ਉਹਨਾਂ ਨੇ ਵੇਟ ਕੀਤਾ ਐਂਬੂਲੈਂਸ ਦਾ। ਜੇ ਉਹ ਆਪਣੀ ਪ੍ਰਾਈਵੇਟ ਗੱਡੀ 'ਚ ਪਾ ਕੇ ਹਸਪੀਟਲ ਲਿਆਂਦੇ ਤਾਂ ਉਹਨਾਂ ਦੀ ਜਾਨ ਕਿੱਥੇ ਬਚ ਸਕਦੀ ਸੀ, ਪਰ ਉਹ ਵੇਟ ਕਿਸ ਚੀਜ਼ ਦਾ ਕੀਤਾ? ਐਂਬੂਲੈਂਸ ਆ ਰਹੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Punjab Prime Tv ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼। ਇਸ ਵਕਤ ਸਾਡੇ ਨਾਲ ਸੋਨੂ ਪ੍ਰਧਾਨ ਜੀ ਜੁੜ ਚੁੱਕੇ ਨੇ, ਨਾਲ ਉਹਨਾਂ ਦੇ ਨੀਰਜ ਭਾਰਦਵਾਜ ਦੀ। ਮੁੱਦਾ ਜਿਹੜਾ ਹੈਗਾ ਅੱਜ ਦਾ ਜਿਹੜਾ ਏਜੰਡਾ ਹੈ, ਮੁੱਦਾ ਹੈ, ਮੁੱਦਾ ਕੀ ਹੈ? ਇੱਕ ਮਈ ਨੂੰ ਜਿਹੜਾ ਬੋਇਲਰ ਬਲਾਸਟ ਹੋਇਆ ਸੀ ਇਹਨਾਂ ਦੇ ਇਲਾਕੇ ਦੇ ਵਿੱਚ, ਉਹਦੇ ਨੂੰ ਰਿਗਾ- ਉਹਦੇ ਰਿਗਾਰਡਿੰਗ ਮਤਲਬ ਇਹ ਕੁਝ ਕਹਿਣਾ ਚਾਹੁੰਦੇ ਨੇ ਪ੍ਰਸ਼ਾਸਨ ਨੂੰ ਵੀ ਜਿਹੜਾ ਇੱਕ ਮਈ ਦਾ ਮੁੱਦਾ ਹੈ, ਲੇਬਰ ਡੇ ਵਾਲਾ ਦਿਨ, ਲੇਬਰ ਡੇ ਨੂੰ ਲੇਬਰ ਦੀ ਇੱਕ ਬਲੀ ਦੇ ਕੇ ਉਹ ਇੱਕ ਸੈਲੀਬ੍ਰੇਟ ਕੀਤਾ ਗਿਆ ਇੱਕ ਸਰਮਾਏਦਾਰ ਦੇ ਵੱਲੋਂ, ਉਹਦੇ ਬਾਰੇ ਪੁੱਛਦੇ ਹਾਂ ਵੀ ਇਹ ਕੀ ਸੋਚਦੇ ਆ। ਸੋਨੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਭਾਰਦਵਾਜ ਜੀ, ਤੁਸੀਂ ਉਸ ਦਿਨ ਨਾਲ ਸੀਗੇ Live ਦੇ ਵਿੱਚ, ਕਿਵੇਂ ਦੇਖਦੇ ਹੋ?
ਜੀ ਬਿਲਕੁਲ। ਦੇਖਣਾ ਕੀ ਹੈ, ਜੋ ਲੁਧਿਆਣੇ ਸ਼ਹਿਰ ਦੇ ਵਿੱਚ ਪੰਜਾਬ ਦੀ ਆਪਾਂ ਜੇ ਗੱਲ ਕਰੀਏ, ਪ੍ਰਵਾਸੀਆਂ ਨਾਲ ਬਿਲਕੁਲ ਬਿਲਕੁਲ ਸਰਾਸਰ ਧੱਕਾ ਕੀਤਾ ਜਾਂਦਾ ਵਾ। ਉਹ ਤਾਂ ਆਏ ਦਿਨ ਕਦੇ ਅਸੀਂ ਬੱਸਾਂ ਦੀ ਵੀ ਵੀਡੀਓ ਵੀ ਬਣਾਉਂਦੇ ਆ, ਉਹਦੇ 'ਚ ਪ੍ਰਵਾਸੀ ਕਿਵੇਂ ਤੁੰਨ ਤੁੰਨ ਕੇ ਲੈ ਕੇ ਜਾਈ ਜਾਂਦੇ ਨੇ ਬੱਸਾਂ ਦੇ ਵਿੱਚ। ਤੇ ਹੁਣ ਤੁਸੀਂ ਆ ਦੇਖ ਲਓ, ਲੇਬਰ ਡੇ ਵਾਲੇ ਦਿਨ ਸੈਂਟਰ ਦੀ ਗੌਰਮੈਂਟ ਨੇ, ਪੰਜਾਬ ਸਰਕਾਰ ਨੇ ਛੁੱਟੀ ਕੀਤੀ ਸੀਗੀ, ਛੁੱਟੀ ਦੀ ਐਲਾਨ ਕੀਤਾ ਸੀ, ਘੋਸ਼ਣਾ ਕੀਤੀ ਸੀਗੀ, ਪਰ ਫਿਰ ਵੀ ਇਹ ਜਿਹੜੇ ਫੈਕਟਰੀ ਜਿਹੜੇ ਉਦਯੋਗਪਤੀ ਨੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਸਰਕਾਰਾਂ ਦੀ ਨਾ ਪ੍ਰਸ਼ਾਸਨ ਦੀ, ਸ਼ਰੇਆਮ ਫੈਕਟਰੀਆਂ ਚੱਲਦੀਆਂ ਪਈਆਂ ਸੀਗੀਆਂ। ਉਸ ਗੱਲ ਦੇ ਵਿੱਚ ਬਾਕੀ ਗੱਲ ਤੁਹਾਨੂੰ ਪ੍ਰਧਾਨ ਦੱਸਣਗੇ ਤੁਹਾਨੂੰ ਵਿਸਤਾਰ ਨਾਲ।
ਮੇਨ ਮੈਂ ਮੈਂ
ਸੋਨੂ ਜੀ, ਮੈਂ ਤੁਹਾਡੇ ਕੋਲ ਵੀ ਆਵਾਂਗਾ, ਮੈਂ ਤੁਹਾਡੇ ਕੋਲ ਵੀ ਆਵਾਂਗਾ। ਉਸ ਦਿਨ ਰਾਤ ਤੁਸੀਂ Live ਹੋ ਰਹੇ ਸੀਗੇ, ਬਿਲਕੁਲ ਮੈਂ ਤੁਹਾਡੀ ਵੀਡੀਓਜ਼ ਦੇਖ ਰਹੀ ਸੀ, ਤੁਹਾਡਾ ਫੋਨ ਵੀ ਮੈਨੂੰ ਆਇਆ ਸੀਗਾ, ਤੁਸੀਂ ਪਲੀਜ਼ ਆਕਾਸ਼ ਜੀ ਇੱਥੇ ਆਓ ਵੀ ਇੱਥੇ ਇੱਕ ਮਜ਼ਦੂਰ ਦੀ ਮੌਤ ਹੋ ਚੁੱਕੀ ਹੈ।
ਬਿਲਕੁਲ ਬਿਲਕੁਲ ਜੀ,
ਇੱਕ ਸੀ ਕਿਸੇ ਇੱਕ ਤੋਂ ਜ਼ਿਆਦਾ ਸੀਗੇ ਉਹ?
ਉਹ ਵੀ ਉਹ ਵੀ ਮੇਰੇ ਖਿਆਲ ਨਾਲ ਰਾਤ ਨੂੰ ਦੋ ਕੁ ਵਜੇ, ਦੋ ਤਿੰਨ ਵਜੇ ਉਹਦੀ ਵੀ ਮੌਤ ਹੋ ਗਈ ਸੀਗੀ ਰਾਤ ਨੂੰ।
ਓਕੇ, ਕਿੰਨੇ ਜਣੇ ਮਤਲਬ ਇੰਜਰਡ ਹੋਏ ਸੀ ਉਹਦੇ 'ਚ?
ਦੋ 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 ਜਣੇ, ਕਿਉਂਕਿ ਬਾਕੀ ਫੈ- ਜਿਹੜੇ ਲੇਬਰ ਸੀਗੇ ਉਹਨਾਂ ਦੀ ਛੁੱਟੀ ਹੋ ਗਈ ਸੀ। ਜਿਹੜੇ ਬੋਲਰ ਦਾ ਕੰਮ ਚੱਲਦਾ ਨਾ, ਉੱਥੇ ਦੋ ਤਿੰਨ ਲੇਬਰ ਹਮੇਸ਼ਾ ਹੁੰਦੇ ਆ। ਤੇ ਮੇਨ ਮੈਂ ਗੱਲ ਪ੍ਰਸ਼ਾਸਨ ਤੋਂ ਕਰ ਰਿਹਾ, ਜਿਹੜੇ ਲੇਬਰ ਸੈੱਲ ਜਿਹੜਾ ਹੁੰਦਾ ਉਹਨਾਂ ਦਾ ਪ੍ਰਸ਼ਾਸਨ ਜੋ ਕਿੱਥੇ ਨੇ, ਕੀ ਮਤਲਬ ਸਿਸਟਮ ਨਹੀਂ ਸਮਝ ਆਉਂਦਾ ਕਿ
ਨਹੀਂ, ਇੱਕ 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 ਮਸੀਹਾ ਵੀ ਸੀਗੇ ਰੀਸੈਂਟਲੀ, ਇੱਕ ਮਸੀਹਾ ਵੀ ਐਡ ਹੋਏ ਸੀਗੇ, ਉਹ ਮਸੀਹਾ ਪਹੁੰਚੇ ਸੀ ਉਸ ਟਾਈਮ 'ਚ ਨਹੀਂ ਪਹੁੰਚੇ ਸੀ?
ਨਹੀਂ ਨਹੀਂ ਉੱਥੇ ਕੋਈ ਮਸੀਹਾ ਨਹੀਂ ਪਹੁੰਚਿਆ ਸੀਗਾ। ਜੋ ਸੀਗੇ ਉੱਥੇ ਸਮਾਜ ਸੇਵਕ ਆਪਣੇ ਨਾਲ ਦੇ ਭਰਾ ਸੀਗੇ, ਉਹ ਵਧੀਆ ਸਮਾਜ ਸੇਵਕ ਹਰ ਜਗ੍ਹਾ ਪਹੁੰਚਦੇ ਨੇ, ਉਹਨੂੰ ਅਸੀਂ ਸਮਾਜ ਸੇਵਕ ਦਾ ਰੂਪ ਮੰਨਦੇ ਆ, ਸਮਾਜ ਸੇਵਕ ਦਾ ਨਾਂ ਵੀ ਉਹਨੂੰ ਅਸੀਂ ਦਿੰਦੇ ਆ। ਪਰ ਜਿਹੜੇ ਕੁਝ ਕਾਮਰੇਡ, ਮੈਂ Live 'ਚ ਵੀ ਕਿਹਾ ਸੀਗਾ, ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਮੈਂ ਮਜ਼ਦੂਰ ਦਾ ਲੀਡਰ ਹੈਗਾ, ਮੈਂ ਮਜ਼ਦੂਰਾਂ ਨਾਲ ਖੜਦਾ, ਮੈਂ ਸਮਾਜ ਸੇਵਕ ਆ, ਉਹ ਕੀ ਰਾਤ ਨੂੰ ਕੀ ਅਗਲੇ ਦਿਨ ਬਾਰਾਂ ਘੰਟੇ ਤੱਕ ਉਹਨਾਂ ਦਾ ਫੈਸਲਾ ਨਹੀਂ ਹੋਇਆ। ਮੁੜ ਕੇ ਅਗਲੇ ਦਿਨ ਸ਼ਾਮ ਜਿਹੜੇ ਸਮਾਜ ਸੇਵਕ ਮੇਨ ਹੈਗੇ ਆ, ਉਹ ਪੈ ਕੇ ਉਹਨਾਂ ਦਾ ਫੈਸਲਾ ਕਰਾਇਆ। ਪਰ ਉਹ ਕਿੱਥੇ ਸੀਗੇ ਉਸ?
ਸੋਨੂ ਜੀ, ਮੈਂ ਜਦੋਂ ਤੁਹਾਡੀ ਗੱਲ ਕ- ਮੈਂ ਕਰਾਂ ਤਾਂ ਮੈਨੂੰ ਇਹ ਗੱਲ ਦੱਸੋ ਵੀ ਤੁਸੀਂ ਮਜ਼ਦੂਰਾਂ ਦੀ ਆਵਾਜ਼ ਚੱਕਦੇ ਹੋ, ਮਜ਼ਦੂਰਾਂ ਦੀ ਆਵਾਜ਼ ਚੱਕਦੇ ਹੋ, ਤੁਸੀਂ ਫੈਸਲਿਆਂ ਤੇ ਵੀ ਜਾਂਦੇ ਹੋ, ਬਟ ਤੁਹਾਡੇ ਤੇ ਹੀ ਇੰਨੇ ਸੰਗੀਨ ਇਲਜ਼ਾਮ ਕਿਉਂ ਲੱਗਦੇ? ਕਦੇ ਕਿਸੇ ਤੋਂ ਚਾਲੀ ਹਜ਼ਾਰ ਲੈ ਗਿਆ, ਕਦੇ ਕਿਸੇ ਤੋਂ ਇੰਨੇ ਲੈ ਗਿਆ, ਕਦੇ ਕਿਸੇ ਤੋਂ ਇੰਨੇ ਲੈ ਗਿਆ। ਤੁਸੀਂ ਦੱਸੋ ਵੀ ਤੁਹਾਡੇ ਤੇ ਕਿਉਂ ਐਲੀਗੇਸ਼ਨ ਲੱਗਦੇ ਆ?
ਮੇਨ ਗੱਲ ਆ, ਐਲੀਗੇਸ਼ਨ ਲਾਉਣ ਵਾਲੇ ਬੰਦੇ ਦੇਖੋ ਕੌਣ ਨੇ। ਜਿਹੜੇ ਐਲੀਗੇਸ਼ਨ ਲਾ ਰਹੇ ਨਾ, ਉਹ ਮੇਰੇ ਥੱਲੇ ਨੇ, ਤੇ ਜਿਹੜੀ ਗੁੱਡੀ ਚੜਦੀ ਹੈ ਨਾ ਅੰਬਰਾਂ ਨੂੰ, ਤੇ ਐਲੀਗੇਸ਼ਨ ਆਟੋਮੈਟਿਕ ਥੱਲੇ ਲੱਗਦੇ ਆ। ਮੇਨ ਗੱਲ ਦੇਖੋ, ਲਾ ਕੌਣ ਰਿਹਾ? ਜਿਹੜਾ ਕਰਪਟ ਬੰਦਾ।
ਆਪਣੇ ਆਪ ਨੂੰ ਸਮਾਜ ਸੇਵਕ ਕਹਿ ਰਿਹਾ ਪਰ ਹੈ ਕਰਪਟ। ਉਹ ਐਲੀਗੇਸ਼ਨ ਲਾ ਰਿਹਾ, ਜੋ ਮੌਕੇ ਤੇ ਉਹ ਸਾਬਿਤ ਕਰਦਾ ਹੈਗਾ ਕਿ ਜੀ ਮੈਂ ਜਿਹੜਾ ਐਲੀਗੇਸ਼ਨ ਲਾਇਆ ਅੱਗੇ ਜੇ ਉਹ ਸਾਬਿਤ ਹੋ ਰਿਹਾ, ਫਿਰ ਤਾਂ ਓਕੇ, ਮੈਂ ਮੰਨਦਾ ਕਿ ਮੈਂ ਗਲਤ ਹਾਂ।
ਇੱਕ ਉਹ ਇਹ ਗੱਲ ਵੀ ਕਹਿ ਰਿਹਾ, ਹਾਲਾਂਕਿ ਉਸ ਜੌਬ ਮਤਲਬ ਤੁਸੀਂ ਉਸ ਮੈਟਰ ਨੂੰ ਲੀਵ ਆਊਟ ਕਰੋ, ਆਪਾਂ ਉਸ ਮੈਟਰ ਤੇ ਨਹੀਂ ਜਾਣਾ, ਬਟ ਮੈਨੂੰ ਇਹ ਗੱਲ ਦਾ ਜਵਾਬ ਦਿਓ, ਉਸ ਦਿਨ ਤੁਸੀਂ Live ਹੋਏ ਸੀ ਰਾਤ ਨੂੰ ਤੇ ਇੱਕ ਦੇਖੋ ਉਹ ਜਿਹੜਾ ਫਸਟ ਮਈ ਦਾ ਦਿਨ ਹੈ, ਜਿਹੜਾ ਇੱਕ ਲੇਬਰ ਡੇ ਨੂੰ ਆਪਾਂ ਮਨਾਉਂਦੇ ਹਾਂ, ਲੇਬਰ ਡੇ ਦਾ ਜਿਹੜਾ ਡੇ ਹੈ ਉਹ ਇੱਕ ਲੇਬਰ ਦੀ ਬਲੀ ਦੇ ਕੇ ਕਿਸੇ ਸਰਮਾਏਦਾਰ ਵੱਲੋਂ ਸੈਲ ਮਤਲਬ ਸੈਲੀਬ੍ਰੇਟ ਕੀਤਾ ਗਿਆ। ਰਾਤ ਦੇ ਸਾਢੇ ਬਾਰਾਂ ਵਜੇ ਦਾ ਟਾਈਮ ਸੀ ਉਹ।
ਮੈਂ ਉਹੀ ਮੁੱਦਾ ਤਾਂ ਚੱਕਿਆ ਸੀਗਾ ਕਿ ਸਾਰੇ ਜਿਹੜੇ ਮੇਨ ਲੀਡਰ ਬਣੇ ਪਏ ਆ, ਉਹ ਲੇਬਰ ਦੇ ਮਜ਼ਦੂਰ ਦਿਵਸ ਦੀ ਛੁੱਟੀ ਮਨਾ ਰਹੇ ਆ। ਆ ਜਿਹੜੇ ਮਜ਼ਦੂਰ ਆ, ਉਹਨਾਂ ਦਾ ਕੋਈ ਹਾਲ ਚਾਲ ਨਹੀਂ ਦੇਖ ਰਿਹਾ। ਇਹ ਇੱਥੇ ਤੱਕ ਇਹ ਨਹੀਂ ਦੇਖ ਰਹੇ ਕੰਪਨੀ ਚੱਲਦੇ ਆ, ਕਿੱਥੇ ਚੱਲਦੇ ਪਏ, ਪ੍ਰਵਾਸੀ ਜਿੱਥੇ ਰਹਿੰਦੇ ਆ ਉਹ ਏਰੀਆ ਇੱਕ ਨਹੀਂ, ਸਾਰੇ ਕੰਪਨੀ ਚੱਲਦੇ ਆ। ਕਿੱਥੇ ਸਰਕਾਰ ਸੁੱਤੀ ਪਈ ਆ, ਕਿੱਥੇ ਪ੍ਰਸ਼ਾਸਨ ਸੁੱਤੀ ਪਈ ਆ?
ਗੱਲ ਇਹ ਹੈ, ਆਪਣਾ ਹੀ ਭਾਈਚਾਰਾ, ਪ੍ਰਵਾਸੀ ਭਾਈਚਾਰਾ ਤੇ ਪ੍ਰਵਾਸੀ ਭਾਈਚਾਰਾ ਨੇ ਲੁੱਟ ਰਿਹਾ ਇੱਕ ਤਰੀਕੇ ਨਾਲ।
ਮੇਨ ਗੱਲ ਦੇਖੋ।
ਮੈਂ ਤੁਹਾਨੂੰ ਉੱਪਰ ਜਿਹੜੇ ਉੱਪਰਲੀਆਂ ਪੋਸਟਾਂ ਤੇ ਬੈਠੇ ਨੇ, ਉਹ ਵੀ ਹੈ ਤਾਂ ਕਿਤੇ ਨਾ ਕਿਤੇ ਪ੍ਰਵਾਸੀ ਮਜ਼ਦੂਰ ਹੀ ਬੈਠੇ ਹੋਏ ਨੇ ਉੱਪਰਲੀ ਪੋਸਟਾਂ ਦੇ, ਮੈਨੇਜਰ ਲਾ ਲਓ, ਜਨਰਲ ਮੈਨੇਜਰ ਲਾ ਲਓ।
ਨਹੀਂ ਨਹੀਂ, ਮੈਂ ਮੇਨ ਜਿਹੜੇ ਕਾਮਰੇਡ ਹੈਗੇ ਆ, ਜਿਹੜੇ ਆਪਣੇ ਆਪ ਕਹਿੰਦੇ ਕਿ ਮੈਂ ਸਮਾਜ ਸੇਵਕ ਲੀਡਰ ਦਾ ਪ੍ਰਧਾਨ ਆ ਮਜ਼ਦੂਰਾਂ ਦਾ, ਉਹਨਾਂ ਦੀ ਮਿਲੀ ਭਗਤ ਨਾਲ ਕੁਝ ਕੰਪਨੀਆਂ ਚੱਲਦੀਆਂ ਨੇ, ਜਿਹੜੇ ਛੋਟੀ ਮੋਟੀ ਕੰਪਨੀਆਂ ਨੇ, ਕਿਉਂਕਿ ਉਹ ਕਹਿੰਦੇ ਜੀ ਤੁਸੀਂ ਚਲਾਓ, ਅਸੀਂ ਖੜੇ ਹਾਂ, ਲੇਬਰ ਸਾਡੇ ਨੇ, ਅਸੀਂ ਆਵਾਂਗੇ ਜੇ ਉਹਨੂੰ ਕੋਈ ਦਿੱਕਤ ਤਕਲੀਫ ਹੋਈ। ਇਹ ਸਹਿਬਾਜੀ ਦਿੰਦੇ ਆ ਮਾਲਿਕ ਨੂੰ, ਤਾਂ ਜਾ ਕੇ ਲੇਬਰ ਡੇ ਦੀ ਛੁੱਟੀ ਵਾਲੇ ਦਿਨ ਵੀ ਕੰਪਨੀ ਚੱਲਦੀ ਆ ਤੇ ਜਿਹਦਾ ਭੁਗਤਾਨ ਕਿਸੇ ਗਰੀਬ ਬੰਦਿਆਂ ਨੂੰ ਕਰਨਾ ਪੈ ਗਿਆ।
ਦੇਖੋ, ਇਹਦੇ ਵਿੱਚ ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੂੰਗਾ। ਮੈਂ ਮਾਣਯੋਗ ਲੁਧਿਆਣੇ ਦੇ ਸੀਪੀ ਸਾਹਿਬ ਤੇ ਮਾਣਯੋਗ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੂੰ ਮੈਂ ਸਾਡੇ ਵੱਲੋਂ, ਪੂਰੀ ਸਾਡੀ ਸੰਸਥਾ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਮੈਮੋਰੈਂਡਮ ਜਾਊਗਾ ਕਿ ਜਿਹੜੇ ਇਸ ਵਿਅਕਤੀ ਨੇ ਅੰਮ੍ਰਿਤ ਰਬੜ, ਉਹਦਾ ਨਾਮ ਹੈ ਫੈਕਟਰੀ ਦਾ ਅੰਮ੍ਰਿਤ ਰਬੜ ਇੰਡਸਟਰੀ ਹੈ, ਉਹਦੇ ਖਿਲਾਫ ਅਸੀਂ ਜਿਹੜੇ ਦੇਣ ਜਾਵਾਂਗੇ ਕਿ ਇੱਕ ਦਿਨ ਜਿਹੜਾ ਸਰਕਾਰੀ ਛੁੱਟੀ ਦੇ ਆਧਾਰੇ ਵਾਲੇ ਦਿਨ ਇਹ ਕਿਵੇਂ ਚਲਾ ਰਹੇ ਫੈਕਟਰੀ, ਤੇ ਜਿਹੜੇ ਦੋ ਬੰਦੇ ਜਿਹੜੇ ਮਰ ਗਏ ਨੇ।
ਇੱਕ ਇੱਕ ਗੱਲ ਦੱਸੋ, ਕਿਸੇ ਤੁਸੀਂ ਟੀਆਰਪੀ ਲੈਣ ਨੂੰ ਤਾਂ ਨਹੀਂ ਉਸ ਦਿਨ ਰਾਤ ਨੂੰ ਗਏ ਸੀਗੇ ਹਸਪੀਟਲ ਦੇ ਵਿੱਚ? ਤੁਸੀਂ ਕਹਿ ਰਹੇ ਸੀ ਵੀ ਇੱਧਰ ਇਹ ਨਹੀਂ ਹੋਇਆ, ਉਹ ਨਹੀਂ ਹੋਇਆ।
ਹੁਣ ਮੈਂ ਤੁਹਾਨੂੰ ਇੱਕ ਗੱਲ ਇੱਕ ਪਹਿਲਾਂ ਸੁਣੋ ਸੁਣੋ ਪਹਿਲਾਂ ਮੇਰੀ ਗੱਲ ਨੂੰ ਸੁਣੋ, ਪਹਿਲਾਂ ਮੇਰੀ ਗੱਲ ਨੂੰ ਸੁਣੋ, ਪਹਿਲਾਂ ਮੇਰੀ ਗੱਲ ਨੂੰ ਸੁਣੋ, ਪਹਿਲਾਂ ਮੇਰੀ ਗੱਲ ਨੂੰ ਸੁਣੋ।
ਤੁਹਾਡੀ ਆਵਾਜ਼ ਚੱਕਣ ਨਾਲ, ਇੱਕ ਮਿੰਟ, ਤੁਹਾਡੀ ਆਵਾਜ਼ ਚੱਕਣ ਦੇ ਨਾਲ, ਮੇਰੀ ਗੱਲ ਤਾਂ ਸੁਣੋ, ਜਵਾਬ ਆਵਾਜ਼ ਚੱਕਣ ਨਾਲ ਕੋਈ ਅਸਰ ਹੋਇਆ?
ਨਹੀਂ, ਆਵਾਜ਼ ਉਹਨਾਂ ਦਾ ਹੱਕ ਮਿਲਿਆ, ਆਵਾਜ਼ ਚੱਕਣ ਦਾ ਹੱਕ ਮਿਲਿਆ ਉਹਨਾਂ ਨੂੰ।
ਦੇਖੋ, ਨਾ ਤਾਂ ਉੱਥੇ ਨਾ ਤਾਂ ਉੱਥੇ ਪਹੁੰਚਿਆ ਮੈਨੇਜਰ, ਨਾ ਤਾਂ ਉੱਥੇ ਪਹੁੰਚਿਆ ਫੈਕਟਰੀ ਦਾ ਮਾਲਕ, ਨਾ ਪਹੁੰਚਿਆ ਮੈਨੇਜਰ, ਨਾ ਪਹੁੰਚਿਆ ਸੁਪਰਵਾਈਜ਼ਰ।
ਮੈਂ ਕਹਿੰਦਾ ਬਾਰਾਂ ਘੰਟੇ ਬਾਅਦ ਉਹਨਾਂ ਨੂੰ ਹੱਕ ਮਿਲਿਆ।
ਮਤਲਬ ਕਿ ਕਿੱਡੇ ਕੁ ਆਪਣੇ ਆਪ ਨੂੰ ਰਈਸ ਸਮਝਦੇ ਨੇ। ਬੰਦ ਏਸੀਆਂ ਦੇ ਵਿੱਚ ਬੈਠੇ ਆ, ਜਿਹੜੇ ਥੱਲੇ ਕੰਮ ਕਰਦੇ ਨੇ ਉਹਨਾਂ ਦੇ ਦਰਦ ਪੀੜ ਨਹੀਂ ਜਾਣਦੇ। ਤੇ ਉਹ ਕੀ ਆ, ਜਿਹੜਾ ਬੰਦਾ ਮਰਦਾ ਵਾ, ਜਿਹੜਾ ਬੰਦਾ ਬੋਇਲਰ ਦੇ ਫਟਣ ਦੇ ਨਾਲ ਮਰਦਾ ਵਾ, ਉਹਨਾਂ ਨੂੰ ਆਪਣੀ ਗੱਡੀਆਂ ਦੇ ਨਾ ਐਂਬੂਲੈਂਸ ਉੱਥੇ ਆਈ, ਉਹ ਕਿਸੇ ਵਿਚਾਰੇ ਕੋਈ ਉੱਥੇ ਬੰਦੇ ਨੇ।
ਨਹੀਂ ਨਹੀਂ, ਮਰਿਆ ਕਿਉਂ ਪੁੱਛੋ।
ਹਾਂਜੀ,
ਮਰਿਆ ਇਸ ਕਰਕੇ ਕਿ ਜੇ ਉਹ ਚਾਹੁੰਦੇ ਫੈਕਟਰੀ ਮਾਲਕ ਬੰਦੇ ਬਚ ਜਾਣੇ ਸੀਗੇ। ਇੱਕ ਤਾਂ ਚਲੋ ਮੌਕੇ ਤੇ ਮਰ ਗਿਆ, ਦੂਜਾ ਬਚ ਸਕਦਾ ਸੀਗਾ, ਪਰ ਉਹ ਉਹਨਾਂ ਨੇ ਵੇਟ ਕੀਤਾ ਐਂਬੂਲੈਂਸ ਦਾ। ਜੇ ਉਹ ਆਪਣੀ ਪ੍ਰਾਈਵੇਟ ਗੱਡੀ 'ਚ ਪਾ ਕੇ ਹਸਪੀਟਲ ਲਿਆਂਦੇ ਤਾਂ ਉਹਨਾਂ ਦੀ ਜਾਨ ਕਿੱਥੇ ਬਚ ਸਕਦੀ ਸੀ, ਪਰ ਉਹ ਵੇਟ ਕਿਸ ਚੀਜ਼ ਦਾ ਕੀਤਾ? ਐਂਬੂਲੈਂਸ ਆ ਰਹੀ ਆ। ਐਂਬੂਲੈਂਸ ਤੁਹਾਨੂੰ ਵੀ ਪਤਾ ਹਰ ਇੱਕ ਜਗ੍ਹਾ ਤੇ ਜਦ ਵੀ ਤੁਸੀਂ ਵੀ ਫੋਨ ਕਰੋਗੇ ਨਾ ਅੱਧਾ ਘੰਟਾ ਲੇਟ।
ਨਹੀਂ ਹੁਣ ਉਹ ਫੈਕਟਰੀ ਤੁਸੀਂ ਆਵਾਜ਼ ਚੱਕੀ, ਤੁਸੀਂ ਆਵਾਜ਼ ਚੱਕੀ, ਕੀ ਅਸਰ ਕੀ ਹੋਇਆ ਉਹਦਾ?
ਆਵਾਜ਼ ਚੱਕਣ ਆਵਾਜ਼ ਚੱਕਣ ਦਾ ਫਾਇਦਾ ਦੱਸ ਰਿਹਾ। ਮਾਲਕ ਦਾ ਕਹਿਣ ਦਾ ਮਤਲਬ ਇਹ ਸੀਗਾ ਜੇ ਮੇਰੀ ਫੈਕਟਰੀ ਦੀ ਬਦਨਾਮੀ ਨਹੀਂ ਹੋਣੀ ਚਾਹੀਦੀ ਆ, ਅੱਗੇ ਗੱਲ ਨਹੀਂ ਜਾਣੀ ਚਾਹੀਦੀ ਆ, ਤੁਸੀਂ ਜਿੱਦਾਂ ਕਹੋਗੇ ਅਸੀਂ ਉੱਦਾਂ ਕਰਨ ਨੂੰ ਤਿਆਰ ਆ।
ਇਹ ਆਵਾਜ਼ ਚੱਕਣ ਦਾ ਉਹਨਾਂ ਨੂੰ ਫਾਇਦਾ ਹੋਇਆ ਜਿਨ੍ਹਾਂ ਦਾ ਪਰਿਵਾਰ ਅੱਜ ਇਸ ਦੁਨੀਆ 'ਚ ਨਹੀਂ ਹੈਗਾ, ਉਹਨਾਂ ਨੂੰ ਹੱਕ ਮਿਲਿਆ ਉਹਨਾਂ ਦਾ।
ਮਿਲ ਗਿਆ ਹੱਕ, ਯਾਨੀ ਕਿ ਤੁਹਾਡੀ ਆਵਾਜ਼ ਚੱਕਣ ਨਾਲ ਹੱਕ ਮਿਲ ਗਿਆ ਉਹਨਾਂ ਨੂੰ।
ਹਾਂਜੀ ਹਾਂਜੀ, ਹੱਕ ਮਿਲਿਆ ਉਹਨਾਂ ਨੂੰ। ਬਿਲਕੁਲ ਬਿਲਕੁਲ ਜੀ, ਮੇਰੇ ਨਾਲ ਕਈ ਹੈਗੇ ਸਮਾਜ ਸੇਵਕ, ਉਹਨਾਂ ਨੇ ਵੀ ਆਵਾਜ਼ ਚੱਕੀ ਆ। ਇਹ ਮਾਲਕ ਦੀ ਵਰਡਿੰਗ ਸੀਗੀ ਕਿ ਸਾਡੀ ਫੈਕਟਰੀ ਦੀ ਬੇਇੱਜ਼ਤੀ ਨਹੀਂ ਜੀ, ਕੋਈ ਕੇਸ ਨਹੀਂ ਹੋਣਾ ਚਾਹੀਦਾ, ਜੋ ਬਣਦਾ ਹੱਕ ਹੈਗਾ ਅਸੀਂ ਦੇਵਾਂਗੇ। ਜੇ ਆਵਾਜ਼ ਨਹੀਂ ਉਠਾਉਂਦੇ ਉਸ ਦਿਨ ਰਾਤ ਨੂੰ ਤੇ ਉਹਨਾਂ ਨੂੰ ਕੋਈ ਹੱਕ ਨਹੀਂ ਮਿਲਣਾ ਸੀਗਾ।
ਦੇਖੋ, ਗੱਲ ਇੱਕ ਇਹ ਵੀ ਹੈ, ਚਲੋ ਜੋ ਤਾਂ ਚਲੋ ਪਰਿਵਾਰ ਨੂੰ ਜੋ ਹੱਕ ਮਿਲਣਾ ਚਾਹੀਦਾ ਸੀ, ਪਰਿਵਾਰ ਨੂੰ ਉਹ ਹੱਕ ਮਿਲ ਗਿਆ, ਪਰ ਹੁਣ ਜੋ ਗੌਰਮੈਂਟ ਦਾ ਐਕਸ਼ਨ ਹੈ, ਜੋ ਸਰਕਾਰ ਜੋ ਸਰਕਾਰ ਦੇ ਅਦਾਰੇ ਦੇ ਵਿੱਚ ਜੋ ਆਉਂਦੀਆਂ ਧਾਰਾਵਾਂ, ਉਹਦੇ ਤਹਿਤ ਇਸ ਫੈਕਟਰੀ ਦੇ ਉੱਤੇ ਕਾਰਵਾਈ ਹੋਊਗੀ ਕਿ ਨਹੀਂ ਹੋਊਗੀ? ਮੇਰਾ ਸਵਾਲ ਇੱਕ ਇਹ ਵੀ ਹੈ ਸਰਕਾਰ ਨੂੰ, ਕਿਆ ਹੁਣ ਇਸ ਉਦਯੋਗਪਤੀ ਦੇ ਖਿਲਾਫ ਕਾਰਵਾਈ ਹੋਊਗੀ?
ਨਹੀਂ,
ਤੁਸੀਂ ਛੁੱਟੀ ਦੀ ਘੋਸ਼ਣਾ ਪੰਜਾਬ ਸਰਕਾਰ ਨੇ ਕੀਤੀ ਸੀ, ਕਿਆ ਇਸ ਉਦਯੋਗਪਤੀ ਤੇ ਹੋਏਗੀ ਕਾਰਵਾਈ ਜਾਂ ਇਹ ਵੀ ਰਫਾ ਦਫਾ ਕੀਤੀ ਜਾਏਗੀ?
ਤੁਸੀਂ ਨੀਰਜ ਜੀ, ਤੁਸੀਂ ਬੜੇ ਸੁਰਖੀਆਂ ਦੇ ਵਿੱਚ ਰਹਿੰਦੇ ਹੋ ਅੱਜ ਕੱਲ੍ਹ, ਵੀ ਤੁਸੀਂ ਇਦਾਂ ਦੇ ਮੁੱਦੇ ਕਿਉਂ ਚੱਕਦੇ ਹੋ ਜਿਹੜੇ ਕੰਟਰੀਬਿਊਟਡ ਹੁੰਦੇ ਨੇ, ਜਿਹੜੇ ਮਤਲਬ ਕੰਟਰੋਵਰਸੀ ਦੇ ਵਿੱਚ ਪੈ ਜਾਂਦੇ ਹੋ? ਸਸਤੀ ਟੀਆਰਪੀ ਲੈਣਾ ਚਾਹੁੰਦੇ ਹੋ, ਕੀ ਕਰਦੇ ਹੋ?
ਦੇਖੋ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਦੱਸਦਾ ਸ਼ੁਰੂ ਤੋਂ ਹੀ ਸ਼ਿਵ ਸੈਨਾ ਸ਼ਿਵ ਸੈਨਾ ਦੇ ਜਿਹਦੇ ਮਗਰ ਵੀ ਟੈਗ ਲੱਗਿਆ, ਉਹ ਹਮੇਸ਼ਾ ਕੰਟਰੋਵਰਸੀ ਦੇ ਵਿੱਚ ਹੀ ਰਿਹਾ। ਉਹਨੂੰ ਚਾਹੇ ਤੁਸੀਂ ਸਿੱਧਾ ਤੁਰ ਲਓ, ਚਾਹੇ ਤੁਸੀਂ ਟੇਢੇ ਹੋ ਕੇ ਤੁਰ ਲਓ, ਤੁਸੀਂ ਰਹਿਣਾ ਹਮੇਸ਼ਾ ਕੰਟਰੋਵਰਸੀ ਦੇ ਵਿੱਚ ਹੀ ਹੈ। ਕਿਉਂਕਿ ਜਿਹੜਾ ਮੀਡੀਆ ਭਾਈਚਾਰਾ ਵਾ ਜਾਂ ਕੋਈ ਸਮਾਜ ਸੇਵਕ ਲਾ ਲਓ ਜਾਂ ਕੋਈ ਹੋਰ ਅਦਾਰੇ ਲਾ ਲਓ, ਕਿਉਂਕਿ ਉਂਗਲ ਚੱਕਣ ਨੂੰ ਮਿੰਟ ਕਰਦੇ ਨੇ, ਉਸ ਚੀਜ਼ ਦਾ ਪ੍ਰੂਫ ਬਾਅਦ ਚ ਹੁੰਦਾ ਨਹੀਂ।
ਮੇਨ ਤੁਸੀਂ ਇਹ ਦੇਖੋ ਨਾ, ਹਮੇਸ਼ਾ ਧੱਕਾ ਪ੍ਰਵਾਸੀ ਲੋਕਾਂ ਨਾਲ ਹੀ ਕਿਉਂ ਹੋ ਰਿਹਾ?
ਤੁਸੀਂ ਦੱਸੋ ਨਾ ਕਿਉਂ ਹੋ ਰਿਹਾ?
ਮੈਂ ਦੱਸ ਰਿਹਾ ਨਾ, ਕਿਉਂਕਿ ਪਿੱਛੇ ਕੋਈ ਉਹਨਾਂ ਦੇ ਖੜਾ ਨਹੀਂ ਹੈਗਾ।
ਤੁਸੀਂ ਖੜੇ ਹੋ ਤਾਂ ਵੀ ਧੱਕਾ ਹੋ ਰਿਹਾ।
ਜੇ ਅਸੀਂ ਖੜੇ ਨਹੀਂ ਨਹੀਂ ਅਸੀਂ ਖੜੇ ਆ, ਪਿੱਛੇ ਦੇਖੋ ਐਲੀਗੇਸ਼ਨ ਲੱਗ ਰਹੇ ਆ, ਸਾਬਿਤ ਇੱਕ ਵੀ ਨਹੀਂ ਹੋਇਆ, ਪਰ ਐਲੀਗੇਸ਼ਨ ਤੇ ਐਲੀਗੇਸ਼ਨ ਲੱਗ ਰਹੇ ਆ। ਜੇ ਕਿਸੇ ਦਾ ਲਿਆ ਕੈਮਰੇ ਮੂਹਰੇ ਕਿਉਂ ਨਹੀਂ ਆਇਆ? ਜੇ ਅਸੀਂ ਗੈਸ ਦੇ ਮੁੱਦੇ 'ਤੇ ਕੁਝ ਕੀਤਾ, ਉਹ ਬੰਦਾ ਕੈਮਰੇ ਮੂਹਰੇ ਕਿਉਂ ਨਹੀਂ ਆਇਆ?
ਬਹੁਤ ਜਲਦ ਨਾਲ ਤੁਹਾਨੂੰ ਇੱਕ ਹੋਰ ਗੱਲ ਦੱਸਾਂਗਾ, ਸਾਡੀ ਸ਼ਿਵ ਸੈਨਾ ਸਮਾਜਵਾਦੀ ਦੀ ਪੂਰੀ ਟੀਮ ਸੋਮਵਾਰ ਨੂੰ ਡੀਸੀ ਸਾਹਿਬ ਨੂੰ ਦੁਬਾਰਾ ਮੈਮੋਰੈਂਡਮ ਦੇਣ ਜਾ ਰਹੀ ਹੈ ਬੱਸਾਂ ਦੇ ਮੁੱਦੇ ਦੇ ਉੱਤੇ ਕਿ ਹਾਂ, ਬੱਸਾਂ ਨਿਰੰਤਰ ਚੱਲਦੀਆਂ ਪਈਆਂ ਨੇ, ਕੋਈ ਰੋਕ ਨਹੀਂ ਲੱਗੀ, ਕੋਈ ਬੱਸ ਦਾ ਚੈਕਿੰਗ ਨਹੀਂ ਕੀਤੀ ਆਰਟੀਓ ਨੇ ਆ ਕੇ, ਨਾ ਏਟੀਓ ਨੇ ਆ ਕੇ, ਕਿਸੇ ਨੇ ਆ ਕੇ ਕੋਈ ਚੈਕਿੰਗ ਨਹੀਂ ਕੀਤੀ ਆ ਕੇ। ਹਜੇ ਵੀ ਬੱਸਾਂ ਦੇ ਵਿੱਚ ਸੌ ਸੌ ਡੇਢ ਡੇਢ ਸੌ ਬੰਦਾ ਲੈ ਕੇ ਜਾਇਆ ਜਾਂਦਾ। ਕਿਆ ਸਾਡੀ ਖਿਲਾ ਜਿਹੜੇ ਅਸੀਂ ਦੇ ਕੇ ਆਏ ਹਾਂ ਉੱਥੇ ਮੈਮੋਰੈਂਡਮ ਦੇ ਕੇ, ਕਿਆ ਅਸੀਂ ਫੋਟੋਗ੍ਰਾਫ ਨੂੰ ਮੈਮੋਰੈਂਡਮ ਦੇ ਕੇ ਆਏ ਹਾਂ?
ਇੱਕ ਅਜ਼ੀਜ਼ ਕਮੈਂਟ ਕਰਦੇ ਨੇ ਤੁਹਾਡੀ ਰੀਸੈਂਟਲੀ ਵਿਊਜ਼ ਦੇ ਵਿੱਚ ਵੀ ਇਹਨਾਂ ਦੀ ਸੈਟਿੰਗ ਹੋ ਚੁੱਕੀ ਹੈ, ਇਹ ਕਾਫੀ ਜ਼ਿਆਦਾ ਹੱਦ ਮਾਤਰਾ ਦੇ ਵਿੱਚ ਪੈਸੇ ਲੈ ਚੁੱਕੇ ਨੇ।
ਭਾਈ ਸਾਹਿਬ, ਮੈਂ ਕੀ ਕਹਿੰਦਾ, ਸੁਣੋ ਮੇਰੀ ਗੱਲ,
ਨਹੀਂ, ਇੱਕ ਮਿੰਟ, ਮੇਰੀ ਗੱਲ ਤਾਂ ਮੇਰੇ ਮੇਰਾ ਸਵਾਲ ਪੂਰਾ ਹੋ ਲੈਣ ਦਿਓ ਵੀ ਤੁਹਾਡੇ ਤੇ ਤੁਹਾਡੀ ਸਾਰੀ ਟੀਮ ਤੇ ਐਲੀਗੇਸ਼ਨ ਲੱਗੇ ਵੀ ਇਹ ਬੱਸਾਂ ਵਾਲਿਆਂ ਤੋਂ ਅੰਡਰ ਦਾ ਟੇਬਲ ਸੈਟਿੰਗ ਕਰ ਚੁੱਕੇ ਨੇ। ਤੁਸੀਂ ਇਹ ਦੱਸੋ ਵੀ ਸੈਟਿੰਗ ਬਾਕੀ ਹੋਈ ਹੈ? ਮੈਨੂੰ ਤਾਂ ਲੱਗਦਾ ਵੀ ਕਿ ਦੁਬਾਰਾ ਤੁਸੀਂ ਆਵਾਜ਼ ਨਹੀਂ ਚੱਕੀ, ਸੈਟਿੰਗ ਹੋ ਵੀ ਸਕਦੀ ਹੈ।
ਨਹੀਂ ਨਹੀਂ, ਆਵਾਜ਼
ਸੈਟਿੰਗ, ਇੱਕ ਮਿੰਟ ਪ੍ਰਧਾਨ ਜੀ, ਤੁਸੀਂ ਸੈਟਿੰਗ ਕਿਹਨੂੰ ਕਹਿੰਦੇ ਪਹਿਲਾਂ ਮੈਨੂੰ ਇਹ ਦੱਸੋ।
ਅੰਡਰ ਦਾ ਟੇਬਲ ਜਿਹੜੇ ਨੋਟ ਪਹੁੰਚ ਜਾਂਦੇ ਨੇ।
ਨੋਟ ਜੇ ਕੀ ਪਤਾ ਤੁਹਾਡੇ ਚੈਨਲ ਨੂੰ ਪਹੁੰਚ ਗਏ ਹੁਣ, ਜਿਹੜਾ ਤੁਸੀਂ ਮੁੜ ਕੇ ਸਾਡੀ ਉਹ ਨਹੀਂ ਕੀਤੀ, ਇੰਟਰਵਿਊ ਨਹੀਂ ਕੀਤੀ ਉਸ ਮੁੱਦੇ ਤੇ।
ਕੀ ਨਹੀਂ ਕੀਤੀ? ਆ ਆ ਦੁਬਾਰਾ ਕੀ ਹੋ ਰਹੀ ਹੈ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਵਾਂ। ਫਿਰ ਤੁਸੀਂ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਨਾ ਕਿ ਅੰਡਰ ਦਾ ਟੇਬਲ ਸੈਟਿੰਗ ਹੋ ਗਈ ਹੋਣੀ ਹੈ, ਇਹ ਬੇਬੁਨਿਆਦ ਕਿਸੇ ਦੇ ਕਹਿਣ ਦੇ ਅਨੁਸਾਰ ਜਾਂ ਕਿਸੇ ਦੇ ਕਹੇ ਦੇ ਅਨੁਸਾਰ ਕਿਸੇ ਦੇ ਐਲੀਗੇਸ਼ਨ ਨਹੀਂ ਲਾਈਦੇ ਹੁੰਦੇ।
ਮੇਨ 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 ਪੱਤਰਕਾਰ ਸਾਹਿਬ, ਮੈਂ ਦੱਸਦਾ ਮੇਨ ਮੁੱਦਾ ਕੀ ਆ।
ਜੇ ਅਸੀਂ ਆਵਾਜ਼ ਚੱਕੀ ਹੈ ਨਾ,
ਉਹਨਾਂ ਨੂੰ ਥੋੜਾ ਟਾਈਮ ਦੇ ਦਿੱਤਾ ਅਸੀਂ ਕਿ ਚਲੋ ਦੇਖਦੇ ਆ ਬਣਦੀ ਕਾਰਵਾਈ ਕਰਦੇ ਕੀ ਆ ਉਹ।
ਜੀ
ਦੇਖੋ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਨਾ ਇਹ ਗੱਲ ਚਾਹੀਦੀ ਹੁੰਦੀ ਹੈ।
ਪ੍ਰਸ਼ਾਸਨ ਨੂੰ ਟਾਈਮ ਦਿੱਤਾ ਹੋਇਆ ਸੀ ਕਿ ਤੁਸੀਂ ਹਾਂ ਤੁਸੀਂ ਹਫਤੇ ਦਾ ਟਾਈਮ ਦਿਓ, ਦੇ ਤਾ ਦਸ ਦਿਨ ਦਾ ਟਾਈਮ ਦਿੱਤਾ।
ਪ੍ਰਸ਼ਾਸਨ ਸਾਨੂੰ ਕਹਿੰਦਾ ਵਾ ਅਸੀਂ ਮੈਮੋਰੈਂਡਮ ਦੇ ਕੇ ਆਏ ਕਿ ਸਾਨੂੰ ਟਾਈਮ ਨਹੀਂ ਦਿਓ, ਟਾਈਮ ਦਿੱਤਾ ਸੀ ਇੱਕ ਹਫ਼ਤਾ ਛੱਡੋ, ਪੰਦਰਾਂ ਤਰੀਕ ਦਾ ਮੇਰੇ ਕੋਲ ਔਨ ਰਿਕਾਰਡ, ਮੈਂ ਭਗਵੰਤ ਮਾਨ ਸਾਹਿਬ ਨੂੰ, ਲਾਲਜੀਤ ਭੁੱਲਰ ਜੀ ਜਿਹੜੇ ਆਪਣੇ ਟਰਾਂਸਪੋਰਟ ਮੰਤਰੀ ਉਹਨਾਂ ਨੂੰ, ਇਹਨਾਂ ਨੂੰ ਬਾਈ ਮੇਲ ਵੀ ਕੀਤੀ ਹੈ ਤੇ ਮੈਂ ਜਿਹੜੇ ਆਪਣੇ ਲੁਧਿਆਣਾ ਦੇ ਡੀਸੀ ਸਾਹਿਬ ਨੇ, ਡੀਸੀ ਸਾਹਿਬ ਮਿਲੇ ਨਹੀਂ ਸੀ, ਏਡੀਸੀ ਸਾਹਿਬ ਨੂੰ ਅਸੀਂ ਦੇ ਕੇ ਆਏ ਤੇ ਆਰਟੀਓ ਸਾਹਿਬ ਨੂੰ ਦੇ ਕੇ ਆਏ। ਪੰਦਰਾਂ ਤਰੀਕ ਦੀ ਇਹ ਦਿੱਤੀ ਹੋਈ ਕੰਪਲੇਂਟ ਹੈ, ਅੱਜ ਕਿੰਨੀ ਤਰੀਕ ਹੋ ਗਈ ਹੈ?
ਚਾਰ ਤਰੀਕ ਹੋ ਗਈ ਹੈ, ਕਿੰਨਾ ਟਾਈਮ ਹੋ ਗਿਆ?
ਮੇਨ ਗੱਲ
ਮੈਂ ਮੈਂ ਤੁਹਾਡੇ ਤੋਂ ਇੱਕ ਇੱਕ ਸਵਾਲ ਮੇਰਾ ਹੋਰ ਹੈ। ਇੱਕ ਵੀ ਅਜ਼ੀਜ਼ ਕਮੈਂਟ ਕਰਦੇ ਆ ਕਿ ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰਾਈ ਜਾਵੇ ਵੀ ਤੁਹਾਡੇ ਕੋਲੇ ਫੰਡਿੰਗ ਕਿੱਥੋਂ ਆ ਰਹੀ ਹੈ, ਤੁਸੀਂ ਗੱਡੀਆਂ ਦੇ ਵਿੱਚੋਂ ਕਿੱਥੋਂ ਕਿਵੇਂ ਘੁੰਮ ਲੈਂਦੇ ਹੋ, ਦੋ ਦੋ ਗੱਡੀਆਂ ਦਾ ਕਾਫਲਾ ਲੈ ਕੇ ਜਾਂਦੇ ਹੋ।
ਮੈਂ ਮੈਂ ਦੱਸਦਾ ਮੈਂ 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 ਦੱਸਦਾ, ਇਹ ਇੱਕ ਹੋਰ ਪੱਤਰਕਾਰ ਸਾਹਿਬ ਆਏ ਸੀ, ਮੇਰੇ ਤੋਂ ਲੈ ਕੇ ਗਏ ਨੇ ਇੰਟਰਵਿਊ ਇਸ ਗੱਲ ਤੇ।
ਮੈਨੂੰ ਇਸ ਦਾ ਰਿਕਾਰਡ ਦਾ ਦੱਸੋ।
ਉਹਨਾਂ ਨੂੰ ਮੈਂ ਇਹੀ ਗੱਲ ਕਹੀ ਸੀ, ਜਿਹੜਾ ਬੰਦਾ ਐਲੀਗੇਸ਼ਨ, ਜਿਹੜਾ ਬੰਦਾ ਮੇਰੇ ਤੇ ਇਲਜ਼ਾਮ ਲਾ ਰਿਹਾ, ਉਹ ਬੰਦਾ ਹੀ ਮੇਰਾ ਡਰਾਈਵਰ ਸੀਗਾ ਕਿਸੇ ਟਾਈਮ, ਠੀਕ ਆ, ਮੇਰੀ ਗੱਡੀਆਂ ਚਲਾਉਂਦਾ ਸੀਗਾ, ਮੇਰਾ ਖਾਸ ਦੋਸਤ ਮਿੱਤਰ ਸੀਗਾ।
ਦੇਖੋ ਪੱਤਰਕਾਰ ਸਾਹਿਬ, ਮੈਂ ਇਹ ਪਰ ਆਪਾਂ ਇੱਕ ਪ੍ਰਧਾਨ ਜੀ ਇੱਕ ਮਿੰਟ, ਇੱਕ ਮਿੰਟ ਪ੍ਰਧਾਨ, ਦੇਖੋ ਅਸੀਂ ਕਿਸੇ ਦੀ ਕੰਟਰੋਵਰਸੀ 'ਚ ਨਹੀਂ ਪੈਣਾ, ਅਸੀਂ ਜਿਹੜੇ ਮੁੱਦੇ ਦੇ ਉੱਤੇ ਗੱਲ ਕਰਨਾ ਹੈ ਸਾਡੇ ਨਾਲ ਉਸ ਮੁੱਦੇ ਤੇ ਗੱਲ ਕਰੋ।
ਕਿ ਮੈਂ ਮੈਂ ਮੇਰੀ ਮੈਨੂੰ ਗੱਲ ਕਰ ਲੈਂਦਾ, ਉਸ ਬੰਦੇ ਦੀ ਗੱਲ ਕਰ ਲੈਂਦਾ, ਉਸ ਬੰਦੇ ਦੀ ਉਸ ਬੰਦੇ ਨਹੀਂ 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 ਮੈਂ ਮੈਂ ਗੱਲ ਨਹੀਂ, ਗੱਲ ਤਾਂ ਕਲੀਅਰ ਕਰਦੀ ਹੈ ਨਾ, ਗੱਲ ਪੁੱਛਿਆ ਇਹਨਾਂ ਨੇ, ਉਹ ਮੈਂ ਗੱਲ ਕਲੀਅਰ ਕਰ, ਕਿਸੇ ਟਾਈਮ ਉਹ ਡਰਾਈਵਰ ਹੁੰਦਾ ਸੀਗਾ, ਕਿਸੇ ਟਾਈਮ ਕਿ ਕੁਝ ਸਮੇਂ ਪਹਿਲਾਂ ਦੀ ਗੱਲ ਕਰ ਰਿਹਾ, ਮੇਰੇ ਨਾਲ ਹੀ ਮੈਂ ਨਾਲ ਦੀ ਸੀਟ ਤੇ ਬੰਦਾ ਗੱਡੀ ਗੁੱਡੀ ਚਲਾਉਂਦਾ ਹੁੰਦਾ ਸੀਗਾ ਤੇ ਫਰਕ ਪੈ ਜਾਂਦਾ ਵਾ। ਉਹਨੇ ਇੱਕ ਗੱਲ ਨਾ ਮੀਡੀਆ ਦੇ ਸਾਹਮਣੇ ਕਹੀ ਸੀ, ਮੈਂ ਨਾ ਦਸ ਲੱਖ ਰੁਪਏ ਦਾ ਨਾ ਸਰਕਾਰ ਨੂੰ ਟੈਕਸ ਪੇ ਕਰਦਾ। ਇੱਕ ਕੰਪਨੀ ਕਿੰਨੀ ਤਨਖਾਹ ਹੋਣੀ ਹੈ ਉਸ ਬੰਦੇ ਦੀ? ਦਸ ਜਾਂ ਵੀਹ ਤੀਹ ਹਜ਼ਾਰ ਰੁਪਏ ਹੁੰਦੀ ਹੈ। ਤੀਹ ਹਜ਼ਾਰ ਕਮਾਉਣ ਵਾਲਾ ਦਸ ਲੱਖ ਰੁਪਏ ਟੈਕਸ ਪੇ ਕਰ ਸਕਦਾ ਵਾ? ਇਹ ਤੁਸੀਂ ਦੱਸੋ ਮੈਨੂੰ।
ਤੁਸੀਂ ਕੀ ਕਰਦੇ ਹੋ?
ਤੁਸੀਂ ਕਿੰਨਾ ਟੈਕਸ ਪੇ ਕਰਦੇ ਹੋ?
ਤੁਸੀਂ ਕੀ ਕਰਦੇ ਹੋ?
ਨਹੀਂ ਨਹੀਂ ਮੈਂ ਮੈਂ ਤਾਂ ਦੱਸਤਾ, ਮੇਰਾ ਬੈਕਗ੍ਰਾਉਂਡ ਵਧੀਆ ਹੈਗਾ, ਫੈਮਿਲੀ ਮੇਰੀ ਵਧੀਆ ਹੈਗੀ, ਪਿੱਛੋਂ ਵੀ ਵਧੀਆ ਹੈਗੀ ਆ। ਮੈਂ ਤਾਂ ਉਹ ਹਿਸਾਬ ਕਿਤਾਬ ਕਰੋ, ਇੱਕ ਐਲੀਗੇਸ਼ਨ ਲੱਗਿਆ ਹੋਵੇ ਤਾਂ ਮੈਨੂੰ ਦੱਸੋ ਕਿ ਹਾਂ ਤੇਰੇ ਤੇ ਐਲੀਗੇਸ਼ਨ ਲੱਗਿਆ, ਤੁਸੀਂ ਤੁਸੀਂ ਜਾਂਚ ਕਰੋ।
ਕਹਿ ਰਹੇ ਸੀ ਚਾਲੀ ਹਜ਼ਾਰ ਵੀ ਲੈ ਕੇ ਤੁਸੀਂ ਕਿਸੇ ਨੂੰ।
ਯਾਰ ਚਾਲੀ ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਬੰਦਾ ਤਾਂ ਆ ਕੇ ਕਵੇ ਨਾ, ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ।
ਭਾਈ ਸਾਹਿਬ ਦੇਖੋ, ਮੈਂ ਤੁਹਾਨੂੰ ਦੱਸਦਾ, ਜਦੋਂ ਸਮਾਜ ਦੇ ਵਿੱਚ ਤੁਸੀਂ ਵਿਚਰਦੇ ਹੋ ਨਾ, ਤੁਹਾਡੇ ਆਲੇ ਦੁਆਲੇ ਦਾ ਜਿਹੜਾ ਵਾਤਾਵਰਣ ਆ ਉਹ ਤੁਹਾਨੂੰ ਉੱਪਰ ਨਹੀਂ ਚੜ੍ਹਨ ਦੇ ਸਕਦਾ। ਉਹਨਾਂ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਟਾਰਗੇਟ ਕਰਕੇ ਜਾਂ ਕਿਸੇ ਬੰਦੇ ਵੱਲੋਂ ਟਾਰਗੇਟ ਕਰ ਜਾਂ ਕਿਸੇ ਉੱਚ ਅਧਿਕਾਰੀ ਵੱਲੋਂ ਟਾਰਗੇਟ ਕਰਕੇ ਉਹਨਾਂ ਨੇ ਤੁਹਾਨੂੰ ਖਤਮ ਕਰਨਾ। ਗੱਲ ਇਹ ਹੈ,
ਤੁਹਾਡੇ ਤੇ ਸਮਾਜ ਕਿਉਂ ਤਵੇ ਲਾਉਂਦਾ?
ਮੇਨ ਮੇਨ ਮੈਂ ਮੈਂ ਗੱਲ ਦੱਸਦਾ, ਮੈਂ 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 ਜਿਹੜੇ ਜਿਹੜਾ ਬੰਦਾ ਜਿਹੜਾ ਬੰਦਾ ਐਲੀਗੇਸ਼ਨ ਲਾ ਰਿਹਾ ਨਾ, ਮੈਂ ਦੱਸ ਰਿਹਾ, ਉਸ ਬੰਦੇ ਦਾ ਰਿਕਾਰਡ ਚੈੱਕ ਕਰੋ, ਇੱਕ ਨਹੀਂ ਤਿੰਨ ਚਾਰ ਪੰਜ ਪਰਚੇ ਦਰਜ ਨੇ।
ਜਿਹੜਾ ਜ਼ਮੀਨੀ ਸਤਰ ਤੇ ਕੰਮ ਕਰਨਾ ਜਾਣਦੇ ਆ ਉਹਨਾਂ ਦਾ ਹੀ ਹੁੰਦਾ।
ਸਮਾਜ ਸੇਵਕ ਕਿਹੜਾ ਹੁੰਦਾ? ਜਿਹੜੇ ਘਰ 'ਚ ਜਾ ਕੇ ਲੋਕਾਂ ਦੇ ਵਿੱਚ ਬਹਿ ਕੇ ਫੈਸਲਾ ਕਰਾਵੇ, ਉਹ ਸਮਾਜ ਸੇਵਕ ਹੁੰਦਾ ਵਾ। ਉਹ ਸਮਾਜ ਸੇਵਕ ਨਹੀਂ ਹੈ ਜਿਹਦੇ ਤੇ ਚਾਰ ਤੇਈ ਚੌਵੀ ਲੱਗੀ ਹੋ, ਪੱਚੀ ਲੱਗੀ ਹੋ, ਚਾਰ ਬਵੰਜਾ ਲੱਗੀ ਹੋ, ਪੰਜ ਸੌ ਛੇ ਲੱਗੀ ਹੋ, ਧਮਕਾਉਣ ਦੇ ਪਰਚੇ ਉਹਦੇ ਤੇ ਦਰਜ ਆ, ਘਰ ਦੇ ਅੰਦਰ ਕੁੱਟਣ ਦੇ ਉਹਦੇ ਤੇ ਆ। ਉਹ ਕਿਹੜੇ ਚੀਜ਼ ਦਾ ਸਮਾਜ ਸੇਵਕ? ਉਹ ਗੁੰਡਾ ਬੰਦਾ ਹੈਗਾ, ਕ੍ਰਿਮੀਨਲ ਬੰਦਾ, ਮੈਂ ਪਹਿਲਾਂ ਵੀ ਕਹਿ ਚੁੱਕਿਆ ਵਾ। ਉਹਦੀ ਅਸੀਂ ਗੱਲ ਨਹੀਂ ਕਰਦੇ, ਲੈਵਲ ਬਿਲਕੁਲ ਲੈਵਲ ਡਾਊਨ ਆ ਉਹਦਾ, ਉਹਦੀ ਗੱਲ ਹੀ ਨਾ ਕਰੋ ਬਿਲਕੁਲ।
ਦੇਖੋ ਮੈਂ ਤੁਹਾਨੂੰ ਬਾਰ-ਬਾਰ ਇੱਕ ਪੱਤਰਕਾਰ ਭਾਈਚਾਰੇ ਨੂੰ, ਮੈਂ ਸੁਣ
ਨਹੀਂ ਨਹੀਂ, ਮੈਂ ਤਾਂ ਅਜ਼ੀਜ਼ ਕਹਿ ਰਿਹਾ, ਅਜ਼ੀਜ਼ ਤੁਹਾਡੇ ਤੇ ਕਮੈਂਟ ਕਰਦੇ ਨੇ,
ਨਹੀਂ ਨਹੀਂ ਉਹ ਲੈਵਲ 'ਚ ਹੀ ਨਹੀਂ ਹੈਗਾ।
ਲਓ, ਮੈਂ ਪੱਤਰਕਾਰ ਭਾਈਚਾਰੇ ਨੂੰ ਵੀ ਇਹ ਅਪੀਲ ਕਰਦਾ, ਸਿੱਧੀ ਗੱਲ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਚਾਹੁੰਦਾ, ਅਸੀਂ ਕਿਸੇ ਦੇ ਨਾਲ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਹੈਗੇ।
ਗੱਲ ਉਹਦੀ ਕਰੋ ਜੇ ਸਾਡੇ ਲੈਵਲ 'ਚ ਬੰਦਾ ਹੈਗਾ, ਉਹ ਲੈਵਲ 'ਚ ਨਹੀਂ, ਕਾਮਰੇਡ ਬੰਦੇ ਲੈਵਲ 'ਚ ਨਹੀਂ ਹੈ ਬਿਲਕੁਲ।
ਉਹ ਵੀ ਸਾਡਾ ਭਰਾ ਵਾ ਕਿਤੇ ਨਾ ਕਿਤੇ, ਜੇ ਭਰਾ ਦੇ ਨਾਲ ਰਿਹਾ ਉਹ ਚਲੋ ਮੈਂ ਦੇਖੋ ਗੱਲ ਸੁਣ,
ਭਰਾ ਨਹੀਂ ਡਰਾਈਵਰ, ਭਰਾ ਨਹੀਂ ਪ੍ਰਧਾਨ ਸਾਹਿਬ, ਡਰਾਈਵਰ ਪ੍ਰਧਾਨ।
ਤੁਸੀਂ ਡਿਸਾਈਡ ਕਰ ਲਓ।
ਗੱਲ ਪਤਾ ਕੀ ਹੈ,
ਮੈਂ ਡਿਸਾਈਡ ਕਰ ਲਿਆ, ਡਰਾਈਵਰ ਹੈਗਾ ਸੀਗਾ, ਮੈਂ ਕਹਿ ਰਿਹਾ ਡਰਾਈਵਰ ਸੀਗਾ।
ਚਲੋ ਮੈਂ ਚਲੋ ਡਰਾਈਵਰ ਨੂੰ ਤਾਂ ਚਲੋ ਛੱਡੋ, ਜਦੋਂ ਆਪਣਾ ਇੱਕ ਸਮਾਜਿਕ ਭਰਾ ਹੋਵੇ ਨਾ, ਜਦੋਂ ਇੱਕ ਹਿੰਦੂ ਧਰਮ ਦਾ ਹੋਵੇ ਤਾਂ ਸਾਰੇ ਭਰਾ ਹੁੰਦੇ, ਸਾਰੇ ਅਦਾਰੇ ਦੇ ਵਿੱਚ ਭਰਾ ਹੋ ਜਾਂਦੇ ਨੇ।
ਫਿਰ ਇਹੋ ਜਿਹਾ ਕਿਹੜਾ ਭਰਾ ਜਾਂ ਹਿੰਦੂ ਸਮਾਜ ਦਾ ਹੀ ਪੈਰ ਖਿੱਚ ਰਿਹਾ, ਇਹੋ ਜਿਹਾ ਕਿਹੜਾ ਭਰਾ?
ਚਲੋ ਅੱਜ ਆਪਾਂ ਕੀ ਕਹਿੰਦੇ ਆ, ਹਿੰਦੂ ਧਰਮ ਦੇ ਵਿੱਚ ਵੀ ਜੈਚੰਦ ਬਹੁਤ ਹੁੰਦੇ ਨੇ, ਫਿਰ ਵੀ ਆਪਾਂ ਨੂੰ ਭਰਾ ਕਹਿਣਾ ਚੋ ਕੋਈ ਗੱਲ ਨਹੀਂ, ਆਪਣਾ ਭਰਾ ਵਾ, ਕੋਈ ਗੱਲ ਨਹੀਂ।
ਨਹੀਂ ਮੈਂ ਡਰਾਈਵਰ ਕਹਿੰਦਾ ਜੀ, ਡਰਾਈਵਰ ਸੀਗਾ ਮੇਰਾ।
ਜਿੱਥੇ ਚਲੋ ਠੀਕ ਹੈ ਤੁਸੀਂ ਕਹਿ ਲਓ, ਮੈਂ ਤੁਹਾਨੂੰ
ਐਲੀਗੇਸ਼ਨ ਲਾ ਰਿਹਾ, ਕੀ ਪਤਾ ਮਾੜਾ ਮੋਟਾ ਉਹਦੇ ਪੈਸੇ ਰੋਕ ਲੈਣੇ ਹੋਏ, ਜਿਹੜੀ ਹੁੰਦੀ ਸੈਲਰੀ ਵਗੈਰਾ ਉਹਦੇ 'ਚ ਰੁਕ ਰੁਕ ਗਿਆ ਉਹਨਾਂ ਦਾ ਐਲੀਗੇਸ਼ਨ ਲਾ ਰਿਹਾ, ਪਰ ਡਰਾਈਵਰ ਸੀਗਾ ਜੀ, ਮੈਂ ਹੁਣ ਵੀ ਕਹਿ ਰਿਹਾ ਤੁਹਾਨੂੰ। ਤੇ ਉਸ ਬੰਦੇ ਦੀ ਦੁਬਾਰਾ ਗੱਲ ਨਹੀਂ ਕਰਨੀ ਤੁਸੀਂ, ਕਿਉਂਕਿ ਉਹ ਮੇਰੇ ਲੈਵਲ 'ਚ ਨਹੀਂ ਹੈਗਾ।
ਨਹੀਂ, ਮੈਂ ਕਿਸੇ ਬੰਦੇ ਦੀ ਗੱਲ ਨਹੀਂ ਕਰਦਾ, ਇਹਨਾਂ ਦੇ ਵੀਡੀਓਜ਼ ਤੇ ਖਾਸ ਕਰ ਕਮੈਂਟ ਆਉਂਦੇ ਨੇ, ਫਿਰ ਉਹ ਅਗਲੇ ਦਿਨ ਧੜਾ ਧੜ ਪੋਸਟਾਂ ਪੈਂਦੀਆਂ ਨੇ ਫੇਸਬੁੱਕ ਦੇ ਉੱਤੇ। ਜੇ ਕਹਿ ਦਈਏ ਜਾਂ ਅਣਐਲਾਨਾ ਵਾਰ ਹੋ ਗਿਆ ਵੀ ਫੇਸਬੁੱਕ ਦੇ ਉੱਤੇ ਜਿਵੇਂ ਚੱਲਦਾ ਹੋਵੇ।
ਪੋਸਟ ਵੀ ਉਹੀ ਕਰਦਾ ਤੇ ਕਮੈਂਟ ਵੀ ਉਹ ਲੋਕਾਂ ਦੇ ਫੋਨ ਫੜ ਫੜ ਕਰਦਾ। ਇਸ ਗੱਲ ਦੀ ਮੈਂ ਪੁਸ਼ਟੀ ਕੀਤੀ ਆ, ਮੈਂ ਲੋਕਾਂ ਤੋਂ ਪੁੱਛਿਆ, ਮੈਂ ਕਿ ਤੂੰ ਕਮੈਂਟ ਕੀਤਾ ਕੀ ਦੇਖ ਕੇ ਕੀਤਾ? ਕਹਿੰਦਾ ਭਈਆ ਮੈਨੇ ਨਹੀਂ ਕੀਆ, ਉਸ ਬੰਦੇ ਨੇ ਮੇਰੇ ਸੇ ਫੋਨ ਲੈ ਕੇ ਕਮੈਂਟ ਕਰ ਦਿਆ।
ਇਹ ਤੁਸੀਂ ਇਹ ਬਿਲਕੁਲ ਦਾਅਵੇ ਨਾਲ ਕਹਿ ਸਕਦੇ ਹੋ?
ਮੈਂ ਦਾਅਵੇ ਨਾਲ ਕਹਿਣਾ ਜੀ, ਉਹਦੇ ਚਾਚੇ ਭਤੀਜੇ ਹੀ ਕਮੈਂਟ ਕਰਦੇ ਨੇ, ਮਾਮੇ ਰਿਸ਼ਤੇਦਾਰ ਕਰਦੇ ਨੇ, ਹੋਰ ਕੋਈ ਬਾਹਰ ਦਾ ਬੰਦਾ ਜਿਹੜੇ ਸਾਨੂੰ ਜਾਂਦਾ ਉਹ ਨਹੀਂ ਕਰਦਾ।
ਚਲੋ ਪ੍ਰਧਾਨ ਜੀ, ਆਪਾਂ ਮੁੱਦੇ ਦੇ ਉੱਤੇ ਆਈਏ, ਆਪਾਂ ਮੁੱਦੇ ਤੋਂ ਭਟਕੀਏ ਨਾ। ਜਿਹੜਾ ਆਪਾਂ ਮੁੱਦੇ ਦੇ ਉੱਤੇ ਆਪਾਂ ਗੱਲ ਕਰ ਰਹੇ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਬੱਸਾਂ ਦੇ ਵਿੱਚ ਡੀਸੀ ਸਾਹਿਬ ਨੂੰ ਮੈਮੋਰੈਂਡਮ, ਉਹ ਸੁਣ ਤਾਂ ਲਓ, ਸੋਮਵਾਰ ਵਿਦ ਸਾਰਾ ਮੀਡੀਆ, ਮੈਂ ਮੀਡੀਆ ਭਾਈਚਾਰੇ ਨੂੰ ਇੱਕ ਤੁਹਾਡੇ ਚੈਨਲ ਦੇ ਥਰੂ ਅਪੀਲ ਵੀ ਕਰਨਾ ਚਾਹੂੰਗਾ ਕਿ ਸੋਮਵਾਰ ਸ਼ਿਵ ਸੈਨਾ ਸਮਾਜਵਾਦੀ ਦੀ ਸਾਰੀ ਦੀ ਸਾਰੀ ਟੀਮ ਡੀਸੀ ਦਫ਼ਤਰ ਆਏਗੀ ਗਿਆਰਾਂ ਵਜੇ ਤੇ ਉੱਥੇ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਗੀ।
ਇੱਕ ਮਹੀਨਾ ਹੋ ਗਿਆ ਜਨਾਬ, ਕੋਈ ਉਹ ਨਹੀਂ ਹੋ ਰਹੀ ਜੀ।
ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਤੋਂ ਨਾਲ ਨਾਲ ਇਹ ਵੀ ਗੱਲ ਦੱਸੀ ਜਾਏਗੀ, ਪੰਦਰਾਂ ਤਰੀਕ ਦਾ ਅਸੀਂ ਮੈਮੋਰੈਂਡਮ ਦਿੱਤਾ ਹੋਇਆ, ਉਸ ਬਿਹਾਫ ਤੇ ਕੋਈ ਕਾਰਵਾਈ ਨਹੀਂ। ਨਿਰੰਤਰ ਬੱਸਾਂ ਅੱਜ ਵੀ ਉਸੇ ਟਿਕਾਣਿਆਂ ਦੇ ਉੱਤੇ ਖੜ ਕੇ ਭਰੀਆਂ ਜਾਂਦੀਆਂ ਨੇ।
ਹੂੰ
ਜੇ ਉਸ ਬਿਹਾਫ ਤੇ ਵੀ ਕੋਈ ਕਾਰਵਾਈ ਨਹੀਂ ਹੋਈ ਤਾਂ ਅਸੀਂ ਮਾਣਯੋਗ
ਫਿਰ ਸ਼ਿਵ ਨਹੀਂ ਨਹੀਂ ਫਿਰ ਸ਼ਿਵ ਸੈਨਾ ਆਪ ਬੈਠ ਕੇ ਬੰਦ ਕਰਾਊਗੀ ਬਸ। ਸ਼ਿਵ ਸੈਨਾ ਦੀ ਟੀਮ ਨਾ ਜਿੱਥੇ ਧੱਕਾ ਹੋਊਗਾ ਪ੍ਰਵਾਸੀ ਲੋਕਾਂ ਨਾਲ, ਉਹ ਸ਼ਿਵ ਸੈਨਾ ਦੀ, ਬੇਸ਼ੱਕ ਸ਼ਿਵ ਸੈਨਾ ਤੇ ਪਰਚਾ ਹੋ ਜਾਏ, ਕੋਈ ਦਿੱਕਤ ਨਹੀਂ, ਕੋਈ ਨਹੀਂ ਡਰਦਾ ਸ਼ਿਵ ਸੈਨਾ ਦੇ।
ਜੇ ਰਿਸ਼ਵਤ ਲੈ ਕੇ ਉੱਥੋਂ ਫੇਰ?
ਸਾਬਿਤ ਕਰਨਗੇ। ਜੇ ਰਿਸ਼ਵਤ ਲੈ ਗਿਆ ਬੰਦਾ ਫੇਰ ਨਹੀਂ ਜਾਂਦਾ, ਜੇ ਨਹੀਂ ਰਿਸ਼ਵਤ ਲਿਆ।
ਰਿਸ਼ਵਤ ਦੇ ਆਰੋਪ ਪੱਤਰਕਾਰਾਂ ਤੇ ਵੀ ਲੱਗਦੇ ਆ, ਰਿਸ਼ਵਤ ਦੇ ਆਰੋਪ ਪੱਤਰਕਾਰਾਂ ਤੇ ਵੀ ਲੱਗਦੇ, ਇਕੱਲੇ ਸਮਾਜ ਸੇਵੀਆਂ ਤੇ ਨਹੀਂ ਲੱਗਦੇ। ਜੇ ਗੱਲ ਕੀਤੀ ਜੇ ਸਰ ਤੁਸੀਂ ਸਾਨੂੰ ਵਾਰ-ਵਾਰ ਇੱਕ ਗੱਲ ਟੈਗ ਕਰ ਰਹੇ ਹੋ ਨਾ, ਰਿਸ਼ਵਤ ਲੈ ਲਈ, ਕਿਆ ਤੁਸੀਂ ਰਿਸ਼ਵਤ ਲੈ ਲਈ ਹੋਊਗੀ? ਕਿਆ ਤੁਸੀਂ ਵੀ ਫਿਰ ਫਿਰ ਤੁਸੀਂ ਵਾਰ-ਵਾਰ ਸਾਨੂੰ ਵੀ ਇਹ ਚੀਜ਼ ਦੇ ਟਾਰਗੇਟ ਨਾ ਕਰੋ ਕਿ ਤੁਹਾਡੀ ਸਾਈਡ ਲੋਕ ਕਰੀ ਜਾਣ, ਲੋਕ ਕਰੀ ਜਾਣ, ਲੋਕਾਂ ਦਾ ਕੰਮ ਹੈ, ਲੋਕਾਂ ਦਾ ਕੰਮ ਹੈ ਪ੍ਰਧਾਨ ਜੀ, ਲੋਕਾਂ ਦਾ ਕੰਮ ਹੈ, ਲੋਕਾਂ ਦਾ ਕੰਮ ਹੈ ਕਿ ਕਿਸੇ ਨੂੰ ਚੜ੍ਹਤ ਨਹੀਂ, ਕਿਸੇ ਦਾ ਕੋਈ ਫਾਇਦਾ ਨਹੀਂ ਹੋਣਾ, ਆਪਣੇ ਸਮਾਜ ਦਾ ਕੋਈ ਫਾਇਦਾ ਨਹੀਂ ਹੋਣ ਦੇਣਾ।
ਨਹੀਂ, ਮੈਂ ਨਹੀਂ ਲੱਤੀ। ਅਰੇ ਲੋਕ ਤੁਹਾਨੂੰ ਟਾਰਗੇਟ ਕਰਦੇ, ਮੈਂ ਥੋੜੀ ਗੱਲ ਕਰ, ਲੋਕ ਕਰਦੇ ਆ ਫੇਸਬੁੱਕ ਤੇ ਤਾਂ ਤੁਹਾਨੂੰ ਪੂਰਾ ਟੋਟਲੀ ਟਾਰਗੇਟ ਕਰਦੇ ਆ।
ਕਿਉਂ ਕੀ ਪਤਾ ਉਧਰ ਵੀ ਹਿੱਸੇ ਹੋਣ, ਹਿੱਸੇ ਤਾਂ ਹਰ ਇੱਕ ਚੀਜ਼ ਦੇ ਹੋਣਗੇ, ਤਾਂ ਹੀ ਤਕਲੀਫ ਜਿਹੜੀ ਉੱਭਰ ਉੱਭਰ ਕੇ ਬਾਹਰ ਆਉਂਦੀ ਤਕਲੀਫ ਤਾਂ ਤਾਂ ਹੀ ਹੁੰਦੀ ਹੈ। ਜੇ ਮੇਰਾ ਜੇ ਤੁਹਾਡੇ ਕਿਤੇ ਰੋਟੀ ਚੱਲਦੀ ਹੋਊਗੀ, ਤੁਹਾਡੇ ਘਰ ਕਿਸੇ ਉੱਥੋਂ ਰੋਟੀ ਪੱਕਦੀ ਹੋਊਗੀ ਕਿਸੇ ਕੰਮ ਦੇ ਵਿੱਚੋਂ, ਜੇ ਮੈਂ ਜਾ ਕੇ ਉੱਥੇ ਆਵਾਜ਼ ਚੱਕੂੰਗਾ ਤੇ ਓਬਵੀਅਸਲੀ ਆ ਤੇ ਤੁਸੀਂ ਫੜਫੜਾਉਂਗੇ ਹੀ।
ਪੱਤਰਕਾਰ ਸਾਹਿਬ, ਪਹਿਲੀ ਗੱਲ ਤਾਂ ਗਰੀਬ, ਹਾਂ ਬਿਲਕੁਲ ਬਿਲਕੁਲ ਜੀ, ਮੈਂ ਹੁਣ ਵੀ ਕਹਿ ਰਿਹਾ, ਜਿੱਥੇ ਲੋਕਾਂ ਦੀ ਆਵਾਜ਼ ਚੱਕਣੀ ਪਈ, ਜੇ ਪਰਚਾ ਵੀ ਹੋ ਰਿਹਾ ਨਾ, ਅਸੀਂ ਪਰਚਾ ਹੱਸ ਕੇ ਲਵਾਂਗੇ, ਪਰ ਗਰੀਬ ਲੋਕ ਯੂਪੀ ਬਿਹਾਰ ਤੇ ਜਿਹੜੇ ਆਏ ਹੋਏ ਲੋਕ ਨੇ, ਉਹਨਾਂ ਦੇ ਨਾਲ ਗਲਤ ਕਦੇ ਨਹੀਂ ਹੋਣ ਦੇਵਾਂਗੇ।
ਫਿਰ ਤੁਸੀਂ ਪ੍ਰਵਾਸੀਆਂ ਦੇ ਮਜ਼ਦੂ- ਮਜ਼ਦੂਰਾਂ ਦੇ ਤੁਹਾਨੂੰ ਮਸੀਹਾ ਕਹਿ ਸਕਦੇ ਤੁਹਾਨੂੰ?
ਹੁਣ ਅਸੀਂ ਖੜੇ ਹਾਂ ਤੇ ਕੰਮ ਰੋਕ ਕੇ ਰੱਖਾਂਗੇ।
ਓਕੇ, ਕੀ ਕਹਿਣਾ ਚਾਹੋਗੇ? ਪੰ- ਜਾਂਦੇ ਜਾਂਦੇ ਇੱਕ ਮੈਸੇਜ ਜ਼ਰੂਰ ਦਿਓ ਵੀ, ਕਿਉਂਕਿ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ।
ਪੰਜਾਬ ਸਰਕਾਰ, ਮੈਂ ਤੁਹਾਨੂੰ ਪਹਿਲਾਂ ਕਰਦਾ ਜਦੋਂ ਤੁਸੀਂ ਕਹਿ ਰਹੇ ਲਾਸਟ ਜਾਂਦੇ ਜਾਂਦੇ ਕੀ ਕਹੋਗੇ, ਮੈਂ ਪੰਜਾਬ ਸਰਕਾਰ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਜਿਹੜੇ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਤੇ ਜ਼ਿਲ੍ਹੇ ਦੇ ਜਿਹੜੇ ਆਪਣੇ ਡੀਸੀ ਸਾਹਿਬ, ਮੈਂ ਉਹਨਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਨਾ ਚਾਹੂੰਗਾ ਕਿ ਬੱਸਾਂ ਦੇ ਉੱਤੇ ਤੁਸੀਂ ਇੱਕ ਵਾਰੀ ਰੋਕ ਲਗਾਓ।
ਮੇਰੇ ਮੇਰੇ
ਜਿਹੜਾ ਇਹ ਸਰਕਾਰ ਦੀ ਘਪਲੇਬਾਜ਼ੀ ਚੱਲਦੀ, ਕੀ ਇਲੈਕਸ਼ਨ ਕੋਡ ਆਫ ਕੰਡਕਟ ਚੱਲਦਾ ਪਿਆ, ਕਿਆ ਇਹਦੇ ਵਿੱਚ ਉਸ ਬੱਸਾਂ ਦੇ ਵਿੱਚੋਂ ਯੂਪੀ ਬਿਹਾਰ ਦੇ ਵਿੱਚ ਅਸਲਾ ਇੱਥੇ ਪਹੁੰਚ ਜਾਵੇ, ਬੰਬ ਪਹੁੰਚ ਜਾਣ ਇੱਥੇ? ਇਹਦੇ ਉੱਤੇ ਤੁਸੀਂ ਖਾਸ ਜਾਂਚ ਕੀਤੀ ਜਾਵੇ, ਇਸ ਬੱਸਾਂ ਦੇ ਵਿੱਚ ਕੀ ਆ ਰਿਹਾ, ਕੀ ਜਾ ਰਿਹਾ। ਮੈਂ ਵਾਰ-ਵਾਰ ਇਹੀ ਗੱਲ ਕਹੂੰਗਾ।
ਜੀ, ਤਾਂ ਇਸ ਨੂੰ ਸਾਡੇ ਨਾਲ ਸੋਨੂ ਸਿੰਘ ਜੀ, ਨੀਰਜ ਪ੍ਰਧਾਨ ਜੀ, ਜਿਹੜੇ ਸ਼ਿਵ ਸੈਨਾ ਸਮਾਜਵਾਦੀ ਤੋਂ ਬਿਲੋਂਗ ਕਰਦੇ ਨੇ। ਇਹ ਕਹਿੰਦੇ ਵੀ ਅਸੀਂ ਮਜ਼ਦੂਰਾਂ ਦੇ ਮਸੀਹਾ ਨੇ, ਬਟ ਸਭ ਤੋਂ ਜ਼ਿਆਦਾ ਐਲੀਗੇਸ਼ਨਸ ਵੀ ਇਹਨਾਂ ਤੇ ਲੱਗਦੇ ਨੇ। ਜੇਕਰ ਕੋਈ ਇਹ ਮੁੱਦਾ ਚੱਕ ਲੈਣ ਤਾਂ ਹਲੇ ਤੱਕ ਤਾਂ ਫਿਲਹਾਲ ਬੱਸਾਂ ਦੀ ਮੈਟਰ 'ਚ ਕੋਈ ਕਾਰਵਾਈ ਨਹੀਂ ਹੋਈ ਹੈ। ਬਾਕੀ ਅੱਗੇ ਦੇਖੋ ਵੀ ਕਹਿ ਰਹੇ ਮੰਡੇ ਨੂੰ ਅਸੀਂ ਮੀਡੀਆ ਬੁਲਾਵਾਂਗੇ ਅਤੇ ਮੈਮੋਰੈਂਡਮ ਵੀ ਦੇਵਾਂਗੇ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਦੇ ਵੱਲੋਂ। ਇਹ ਦੇਖਿਆ ਜਾਵੇਗਾ ਕਿ ਇਸ ਦੇ ਉੱਤੇ ਕੋਈ ਕਾਰਵਾਈ ਸਰਕਾਰ ਕਰਦੀ ਹੈ ਜਾਂ ਨਹੀਂ, ਕਿ ਅੰਡਰ ਦਾ ਟੇਬਲ ਸੈਟਿੰਗ ਹੋ ਜਾਂਦੀ ਨੇ। ਤੁਸੀਂ ਜੁੜੇ ਰਹੋ Punjab Prime Tv ਦੇ ਨਾਲ। ਮੈਂ ਆਕਾਸ਼।